ਵੇ ਚੰਨਾ ਤੇਰੀ ਚਾਨਣੀ ਦਾ ਸਾਨੂੰ ਮਿੱਠੜਾ ਲੱਗੇ ਪਰਛਾਵਾਂ, ਜੇ ਕਿਤੇ ਮੇਰਾ ਵਸ ਚੱਲਿਆ ਤੈਨੂੰ ਦਿਲ ਦੇ ਅੰਬਰ ਤੇ ਸਜਾਵਾਂ।
ਤਾਂ ਜੀ, ਪਹਿਲਾਂ ਤਾਂ ਤੁਹਾਡਾ Fivewood ਦੇ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ, ਔਰ ਨਾਲ ਹੀ ਸ਼ੁਭਕਾਮਨਾਵਾਂ ਔਰ ਮੁਬਾਰਕਾਂ ਵੀ।
ਸਤਿ ਸ਼੍ਰੀ ਅਕਾਲ ਜੀ।
ਦਾ black Prince, ਇੱਕ ਸਿੱਖ ਕਲਾਕਾਰ ਪਹਿਲੀ ਵਾਰੀ ਕਿਸੇ ਹਾਲੀਵੁੱਡ ਦੀ ਫਿਲਮ ਦੇ ਵਿੱਚ ਆ ਰਿਹਾ।
Thank you ਜੀ। ਜੀ।
ਮੈਨੂੰ ਲੱਗਦਾ ਆਪਾਂ ਨੂੰ ਗੱਲਬਾਤ ਵੀ ਇਸੇ ਤੋਂ ਹੀ ਸ਼ੁਰੂ ਕਰਨੀ ਹੈ ਜੀ। ਇਹ ਫਿਲਮ ਦਾ ਜਿਹੜਾ ਸਬੱਬ ਉਹ ਕਿਵੇਂ ਬਣਿਆ?
ਹਾਂਜੀ, ਇਹ actually Brillstein Entertainment Partners Los Angeles ਦੇ ਵਿੱਚ ਇੱਕ ਪ੍ਰੋਡਕਸ਼ਨ ਹਾਊਸ ਹੈ। ਹਾਲੀਵੁੱਡ ਦੇ ਮੋਸਟ ਜਿਹੜੇ ਪ੍ਰੈਸਟੀਜੀਅਸ ਪ੍ਰੋਡਕਸ਼ਨ ਹਾਊਸ 'ਚ ਉਹਦਾ ਨਾਮ ਹੈ। ਉਹਨਾਂ ਨੇ ਟਵੈਲਵ ਇਅਰਸ ਅ ਸਲੇਵ ਵਰਗੀ ਆਸਕਰ ਵਿਨਿੰਗ ਫਿਲਮ ਪ੍ਰੋਡਿਊਸ ਕੀਤੀ ਬ੍ਰੈਡ ਪਿਟ ਸਾਹਿਬ ਦੇ ਨਾਲ, ਉਹਨਾਂ ਦਾ ਜੁਆਇੰਟ ਵੈਂਚਰ ਸੀਗਾ। ਅਤੇ ਇਹੋ ਜਿਹੀਆਂ ਸਟੋਰੀਜ਼ ਮੇਰੇ ਖਿਆਲ 'ਚ ਉਹ ਲੱਭਦੇ ਰਹਿੰਦੇ ਆ, ਕਿਉਂਕਿ ਹਾਲੀਵੁੱਡ 'ਚ ਤੁਸੀਂ ਦੇਖੋ ਨੈਲਸਨ ਮੰਡੇਲਾ ਉਹਨਾਂ ਦੀ ਵੀ ਬਾਇਓਪਿਕ ਬਣੀ, ਮਹਾਤਮਾ ਗਾਂਧੀ ਦੀ ਵੀ ਬਾਇਓਪਿਕ ਬਣੀ, ਐਲਿਜ਼ਾਬੈਥ ਦੀ ਵੀ ਬਣੀ ਔਰ ਪ੍ਰਿੰਸੈਸ ਡਾਇਨਾ ਦੀ ਬਣੀ। ਸੋ ਮੈਨੂੰ ਲੱਗਦਾ ਮਹਾਰਾਜਾ ਦਲੀਪ ਸਿੰਘ ਉਹਨਾਂ ਦਾ ਕੈਰੈਕਟਰ ਦਾ ਸਟੈਚਰ ਓਡਾ ਹੀ ਸੀ ਇੰਟਰਨੈਸ਼ਨਲ ਜਿਹੜਾ ਸਟੈਂਡਰਡ ਉਹਨਾਂ ਨੂੰ ਚਾਹੀਦਾ ਹੁੰਦਾ। ਸੋ ਉਹਨਾਂ ਨੇ ਇਹ ਸਟੋਰੀ ਪਿਕ ਕੀਤੀ ਕਿਉਂਕਿ ਬਹੁਤ ਫੈਸੀਨੇਟਿੰਗ ਸਟੋਰੀ ਸੀ, ਬਟ ਟਿਲ ਬਹੁਤ ਹਿਡਨ ਸੀ ਹਿਸਟਰੀ ਦੇ ਵਿੱਚ, ਜਾਂ ਤਾਂ ਬਹੁਤ ਘੱਟ ਲਿਖਿਆ ਗਿਆ, ਜੇ ਲਿਖਿਆ ਗਿਆ ਤਾਂ ਉਹਦੇ ਉੱਤੇ ਜ਼ਿਆਦਾਤਰ ਲੋਕਾਂ ਦਾ ਦੀ ਨਜ਼ਰ ਨਹੀਂ ਗਈ, ਖਾਸ ਤੌਰ 'ਤੇ ਨਾਰਦਰਨ ਇੰਡੀਅਨ ਪੰਜਾਬੀਜ਼ ਦੀ। ਅਤੇ ਉਹਨਾਂ ਬਾਰੇ ਪ੍ਰੈਡਿਕਸ਼ਨਸ ਜਿਹੜੀਆਂ ਸਿੱਖਾਂ ਦੇ ਵਿੱਚ ਆ ਉਹ ਕਾਫੀ ਹੁਣ ਤੱਕ ਗਲਤ ਫਹਿਮੀਆਂ ਸੀਗੀਆਂ ਕਿ ਅੱਛਾ ਉਹਨਾਂ ਨੇ ਕ੍ਰਿਸਚਨ ਹੋ ਗਏ ਜਾਂ ਉਹਨਾਂ ਨੇ ਆਪਣੀ ਕੌਮ ਦੇ ਲਈ ਜਾਂ ਆਪਣੇ ਕਿੰਗਡਮ ਦੇ ਲਈ ਕੁਛ ਕੀਤਾ ਨਹੀਂ। ਪਰ ਰਿਸਰਚ ਤੋਂ ਬਾਅਦ ਕਾਫੀ ਗੱਲਾਂ ਸਾਹਮਣੇ ਆਈਆਂ ਜਦੋਂ ਉੱਥੇ ਹਿਸਟੋਰੀਅਨਸ ਦਾ ਪੈਨਲ ਬਣਿਆ ਪਹਿਲਾਂ ਤਾਂ, ਕਿਉਂਕਿ ਪਹਿਲਾਂ ਰਿਸਰਚ ਹੁੰਦੀ ਹੈ ਫਿਲਮ ਦੀ ਸਭ ਤੋਂ ਪਹਿਲਾਂ, ਕਿਉਂਕਿ ਔਥੈਂਟੀਫਿਕੇਸ਼ਨ ਜ਼ਰੂਰੀ ਹੈ। ਅਦਰਵਾਈਜ਼ ਜਿਹੜੀਆਂ ਆਸਕਰ ਵਰਦੀ ਫਿਲਮਾਂ ਹੁੰਦੀਆਂ ਜੇ ਉਹਦੇ 'ਚ ਤੁਸੀਂ ਕੁਛ ਵੀ ਫਿਕਸ਼ਨਲਾਈਜ਼ ਕਰ ਦੋਗੇ ਤਾਂ ਉਹ ਪਹਿਲੀ ਕੈਟਾਗਰੀ 'ਚੋਂ ਬਾਹਰ ਹੋ ਜਾਂਦੀ। ਸੋ ਉਸ ਤੋਂ ਬਾਅਦ ਜਦੋਂ ਕਾਸਟਿੰਗ ਦੀ ਗੱਲ ਆਈ ਅਤੇ ਕਿਉਂਕਿ ਸਿੱਖ ਕਮਿਊਨਿਟੀ ਕਾਫੀ ਵੈਲਦੀ ਹੈ ਨਾਰਦਰਨ ਅਮਰੀਕਾ, ਸਪੈਸ਼ਲੀ ਕੈਲੀਫੋਰਨੀਆ 'ਚ, ਲਾਸ ਐਂਜਲਸ ਫਿਲਮ ਇੰਡਸਟਰੀ 'ਚ ਵੀ ਕਾਫੀ ਉਹਨਾਂ ਦਾ ਆਉਣਾ ਜਾਣਾ ਹੈ। ਸੋ ਰੈਫਰੈਂਸਸ ਹੋਏ ਅਤੇ ਮੇਰਾ ਰੈਫਰੈਂਸ ਗਿਆ, ਕਿਉਂਕਿ ਮੈਂ ਦਸ ਦੋ ਹਜ਼ਾਰ ਦਸ ਤੋਂ ਉੱਥੇ ਪਰਫੋਰਮੈਂਸਸ ਕਰ ਰਿਹਾ। ਐਲ ਏ ਵੀ ਸਾਡੇ ਸ਼ੋਜ਼ ਹੁੰਦੇ ਆ, ਸਾਡੇ ਕੁਛ ਦੋਸਤ ਐਲ ਏ ਫਿਲਮ ਇੰਡਸਟਰੀ ਦੇ ਵਿੱਚ ਕੰਮ ਕਰਦੇ ਸੀ ਐਜ਼ ਐਨ ਟੈਕਨੀਸ਼ੀਅਨਸ ਜਾਂ ਕੁਛ, ਉਹਨਾਂ ਦੇ ਰੈਫਰੈਂਸ ਦੇ ਨਾਲ ਫਿਰ ਮੈਨੂੰ ਉੱਥੇ ਸੱਦਿਆ ਗਿਆ। ਫਿਰ ਤੁਹਾਨੂੰ ਪਤਾ ਹੀ ਆ ਉਹ ਤੁਹਾਡਾ ਸਕਰੀਨ ਟੈਸਟ ਹੁੰਦਾ ਜਾਂ ਸਾਰਾ ਕੁਛ ਹੁੰਦਾ, ਅਤੇ ਉਹਨਾਂ ਨੂੰ ਲੱਗਿਆ ਕਿ ਰਿਜ਼ੈਂਬਲੈਂਸ ਕਾਫੀ, ਕਿਉਂਕਿ ਜਿਹੜੀ ਜਦੋਂ ਬਾਇਓਪਿਕ ਹੁੰਦੇ ਆ ਉਦੋਂ ਮੇਨ ਪ੍ਰਾਇਓਰਿਟੀ ਹੁੰਦੀ ਹੈ ਰਿਜ਼ੈਂਬਲੈਂਸ ਆਫ the character. ਉਸ ਤੋਂ ਬਾਅਦ ਬਾਕੀ ਤਾਂ ਤੁਸੀਂ ਉਹਦੀਆਂ ਤਿਆ ਤਿਆਰੀਆਂ ਕਰਵਾ ਸਕਦੇ ਆ। So I was very honest to them ਕਿ ਮੈਂ ਨੋਨ ਐਕਟਰ ਹਾਂ, but I will do my best if you can ਜੇ ਤੁਸੀਂ ਮੇਰੇ 'ਤੇ ਟਰਸਟ ਕਰਦੇ ਹੋ। ਸੋ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਤੁਹਾਨੂੰ ਐਕਟਿੰਗ ਕਲਾਸਿਸ ਜੁਆਇਨ ਕਰਨੀਆਂ ਚਾਹੀਦੀਆਂ। ਫਿਰ ਮੈਂ ਥੋੜ੍ਹਾ ਜਿਹਾ ਮਿਸਮੈਨੇਜ ਵੀ ਹੋਇਆ ਸਾਡਾ, ਸ਼ੋਜ਼, ਕਨਸਰਟ, ਸਾਰਾ ਕੁਝ, ਪਰ ਮੈਂ ਬੰਬੇ ਆ ਕੇ ਐਕਟਿੰਗ ਸਕੂਲ ਜੁਆਇਨ ਕੀਤਾ ਔਰ K N K acting school ਆ, ਜਿੱਥੋਂ ਰਿਤਿਕ ਰੋਸ਼ਨ ਸਾਹਿਬ, ਕਰੀਨਾ ਜੀ, ਅਜੇ ਦੇਵਗਨ, ਰਣਵੀਰ ਸਿੰਘ ਜਾਂ ਸਾਰੇ ਇਹੋ ਜਿਹੇ ਐਕਟਰਸ ਟ੍ਰੇਨਡ ਹੋਏ। ਸੋ ਮੇਰੇ ਕੋਲ ਸਿਰਫ ਤਿੰਨ ਵੀਕਸ ਦਾ ਟਾਈਮ ਸੀ, ਕਿਉਂਕਿ ਉਸ ਤੋਂ ਬਾਅਦ ਸ਼ੂਟ ਸਟਾਰਟ ਸੀਗਾ, ਅਤੇ ਕਿਸ਼ੋਰ ਨਮਿਤ ਕਪੂਰ ਸਾਹਿਬ ਨੇ ਮੈਨੂੰ ਖੁਦ ਬਾਰੀਕੀ ਦੇ ਨਾਲ ਸਮਝਾਇਆ, ਕਿਉਂਕਿ ਇੰਨੀ ਡਿਟੇਲਡ ਨਹੀਂ ਸੀ ਕਰ ਸਕਦੇ ਉਹ। ਸੋ ਉਹਨਾਂ ਨੇ ਪ੍ਰੀਸਾਈਜ਼ਲੀ ਜਿਹੜਾ ਕੈਰੈਕਟਰ ਮੈਂ ਕਰਨਾ, ਉਹਦੇ 'ਤੇ ਤਵੱਜੋ ਦਿੱਤੀ। ਉਸ ਤੋਂ ਬਾਅਦ ਸ਼ੂਟ ਸ਼ੁਰੂ ਹੋਇਆ। ਉੱਥੇ ਵੀ ਸ਼ੂਟ 'ਤੇ ਕੋਚਸ ਹੁੰਦੇ ਸੀ ਸਪੈਸ਼ਲੀ, ਕਿਉਂਕਿ English language was my third language at that time, ਅਤੇ ਇਸ ਕਰਕੇ ਉਹ ਜਿਹੜਾ ਇੰਗਲਿਸ਼ ਵਿਕਟੋਰੀਅਨ ਏਟੀਨ ਸੈਂਚਰੀ ਦਾ ਐਕਸੈਂਟ ਹੈ, ਉਹ ਵੀ ਤੁਸੀਂ ਮੇਨਟੇਨ ਕਰਨਾ ਸੀ, because ਉਹ ਸਾਰੀ ਜ਼ਿੰਦਗੀ ਉੱਥੇ ਰਹੇ ਆ। He was very posh, royal and royal family ਦੇ ਵਿੱਚ ਬੈਠਣ ਵਾਲੇ ਸੀ, ਬਕਿੰਗਮ ਪੈਲੇਸ 'ਚ ਰਹਿਣ ਵਾਲੇ ਮਹਾਰਾਜਾ ਸੀ। ਸੋ ਸਾਰਾ ਕੁਛ ਬਹੁਤ ਬਿਊਟੀਫੁਲੀ ਹੈਪਨ ਹੋਇਆ ਅਤੇ ਹੁਣ ਜਦੋਂ ਅਸੀਂ ਫਿਲਮ ਫੈਸਟੀਵਲ 'ਚ ਗਏ ਹਾਂ, ਸਾਰੇ ਪਾਸੇ ਬਹੁਤ ਹੀ ਜ਼ਿਆਦਾ ਕਮੈਂਟਸ ਜਿਹੜੇ ਕੰਪਲੀਮੈਂਟਸ ਆ ਜਾਂ ਤੁਹਾਨੂੰ ਅਵਾਰਡਸ ਮਿਲੇ ਆ। ਖਾਸ ਤੌਰ 'ਤੇ ਫਿਲਮ ਦਾ ਆਰਟ ਡਿਪਾਰਟਮੈਂਟ ਆ ਜਿਹੜਾ, ਉਹਨੂੰ ਬਹੁਤ ਜ਼ਿਆਦਾ ਸਰਾਹਿਆ ਗਿਆ, ਕਿਉਂਕਿ ਉਹਦੀ ਪ੍ਰੋਡਕਸ਼ਨ ਵੈਲਿਊ ਬਹੁਤ ਰਿਚ ਆ ਅਤੇ ਓਬਵੀਅਸਲੀ ਉਹਦੀ ਸਕ੍ਰਿਪਟ ਬਹੁਤ ਸਟਰੋਂਗ ਹੈ, ਡਾਇਰੈਕਸ਼ਨ ਬਹੁਤ ਵਧੀਆ। ਸ਼ਬਾਨਾ ਆਜ਼ਮੀ ਜੀ ਨੇ ਮਹਾਰਾਣੀ ਜਿੰਦ ਕੌਰ ਦਾ ਕੈਰੈਕਟਰ ਕੀਤਾ ਔਰ ਮੈਨੂੰ as an debut actor London Film Festival 'ਚ ਅਵਾਰਡ ਮਿਲਿਆ ਔਰ ਸਾਰਾ ਕੁਛ ਬਹੁਤ। ਔਰ ਕੇਨਸ ਫਿਲਮ ਫੈਸਟੀਵਲ ਸਪੈਸ਼ਲੀ ਅਸੀਂ ਗਏ ਹਾਂ ਔਰ first turbaned Sikh who represent India in Cannes Film Festival. So ਇਹ ਸਾਰਾ ਕੁਛ ਮੇਰੇ ਖਿਆਲ 'ਚ ਜਿਨ੍ਹਾਂ ਸਰੋਤਿਆਂ ਨੇ ਸਾਨੂੰ ਸਤਿੰਦਰ ਤੋਂ ਸਰਤਾਜ ਬਣਾਇਆ, ਉਹਨਾਂ ਦੀਆਂ ਦੁਆਵਾਂ, ਅਸੀਸਾਂ ਅਤੇ ਮੁਹੱਬਤ ਦੇ ਸਦਕੇ ਆ। ਸੋ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ।
ਅੱਛਾ, ਤੁਸੀਂ ਜਿਵੇਂ ਦੱਸਿਆ ਵੀ ਉਹ ਉਹਨਾਂ ਨੂੰ ਇੱਕ ਜਿੱਦਾਂ ਦਾ ਸਬਜੈਕਟ ਸੀ, ਉਹਨਾਂ ਨੂੰ ਇੱਕ ਸਿੱਖ ਆਰਟਿਸਟ ਦੀ ਲੋੜ ਸੀ, ਉਹਨਾਂ ਨੇ ਤੁਹਾਡੇ ਤੱਕ ਅਪਰੋਚ ਕੀਤੀ।
ਯਾ
ਅਪਰੋਚ ਤੋਂ ਪਹਿਲਾਂ ਕਿਤੇ ਨਾ ਕਿਤੇ ਤੁਹਾਡੇ ਮਨ 'ਚ ਇਹ ਖੁਆਇਸ਼ ਸੀ ਕਿ ਵੀ ਤੁਸੀਂ ਵੀ ਫਿਲਮਾਂ ਦੇ ਵੱਲ ਜਾਣਾ ਚਾਹੋ?
ਨਹੀਂ, ਮੇਰੇ ਕੋਲ ਐਕਚੁਅਲੀ ਕਹਿਣਾ ਨਹੀਂ ਚਾਹੀਦਾ ਵੈਸੇ, ਉਹ ਥੋੜ੍ਹਾ ਜਿਹਾ ਔਡ ਲੱਗਦਾ, ਪਰ from two thousand nine I have offers for films specially. ਉਹ ਕਹਿੰਦੇ ਸੀ ਕਿ ਅਸੀਂ ਇਹ ਤੁਹਾਡੇ ਲਈ ਲਿਖੀ ਆ, ਤੁਹਾਡੇ 'ਤੇ ਜੈਲ ਕਰਦੀ, ਕਿਉਂਕਿ ਮੇਰੀ ਪਰਸਨੈਲਿਟੀ ਥੋੜ੍ਹੀ ਜਿਹੀ ਸਬਮਿਸਿਵ ਆ, ਇੰਟਰੋਵਰਟ ਆ ਜਾਂ ਸ਼ਾਈ ਨੇਚਰ ਆ, ਪੋਇਟਿਕ ਆ। ਉਹਨੂੰ ਐਕਟਿੰਗ ਬਹੁਤ ਹੀ ਆਪੋਜ਼ਿਟ ਸਿਨੈਰੀਓ ਆ ਉਸ ਚੀਜ਼ ਦਾ। ਮੈਨੂੰ ਵੀ ਲੱਗਦਾ ਸੀਗਾ ਕਿ ਕਿਉਂ ਜਦੋਂ ਇੱਕ ਤੁਹਾਡੀ ਦੁਕਾਨ ਚੱਲਦੀ ਹੋਵੇ, ਦੂਜੀ ਨਹੀਂ ਖੋਲ੍ਹਣੀ ਚਾਹੀਦੀ। ਸੋ ਮੈਂ ਕਦੀ ਉਹਨੂੰ ਫਸਟ ਪ੍ਰਾਇਓਰਿਟੀ ਕੰਸੀਡਰ ਨਹੀਂ ਸੀ ਕੀਤਾ ਫਿਲਮਸ ਨੂੰ, ਅਤੇ ਹਾਲਾਂਕਿ ਬਹੁਤ ਬ੍ਰਿਲੀਅੰਟ ਡਾਇਰੈਕਟਰਸ ਖੁਦ ਆਉਂਦੇ ਸੀ, ਅਤੇ ਮੈਨੂੰ ਅੱਜ ਵੀ ਉਹ ਚੀਜ਼ ਬੁਰੀ ਲੱਗਦੀ ਹੈ ਕਿ ਤੁਸੀਂ ਕਿੱਡੇ ਕਿੱਡੇ ਵੱਡੇ ਬੰਦਿਆਂ ਨੂੰ ਮਨ੍ਹਾ ਕੀਤਾ ਉਸ ਗੱਲ ਦੇ ਲਈ। ਪਰ ਮੈਨੂੰ ਲੱਗਦਾ ਕਿ ਜੋ ਵੀ ਹੋਇਆ ਚੰਗਾ ਹੋਇਆ। ਪਰ ਜਦੋਂ ਇਹ ਕੈਰੈਕਟਰ ਆਇਆ, ਮੈਨੂੰ ਲੱਗਦਾ ਸੀ ਕਿ as an representative of your culture and language 'ਤੇ ਤੁਹਾਨੂੰ ਇਹ ਚੀਜ਼ ਜ਼ਰੂਰ ਕਰ ਲੈਣੀ ਚਾਹੀਦੀ, ਕਿਉਂਕਿ ਜ਼ਿੰਦਗੀ 'ਚ ਇਹੋ ਜਿਹੇ ਮੌਕੇ ਜਾਂ ਬਹੁਤ ਘੱਟ ਆਉਂਦੇ ਆ ਕਿ ਜਦੋਂ ਤੁਸੀਂ ਐਡੀ ਵੱਡੀ ਹਸਤੀ ਨੂੰ ਬਿਗ ਸਕਰੀਨ 'ਤੇ ਪੋਰਟਰੇ ਕਰਨ ਦੇ ਕਾਬਿਲ ਹੋ ਸਕੋ। ਸੋ ਮੈਂ ਇਮੀਡੀਏਟਲੀ ਵਿਦਆਊਟ ਐਨੀ, ਕੀ ਕਹਿੰਦੇ ਹੁੰਦੇ ਆ, ਬਲਿੰਕ, ਮੈਂ ਕਿਹਾ ਜੀ yes, definitely I will do. ਭਾਵੇਂ ਮੈਨੂੰ ਪਤਾ ਸੀ ਕਿ ਮੈਂ ਐਕਟਰ ਨਹੀਂ ਆ, ਮੈਨੂੰ ਬਹੁਤ ਕੁਝ ਛੱਡਣਾ ਪੈਣਾ, ਕਰਨਾ ਪੈਣਾ, you have to lose weight, ਕਿਉਂਕਿ ਮੈਂ I am portraying Maharaja Dalip Singh from sixteen to fifty five years till ਉਹਨਾਂ ਦੀ ਲਾਈਫ। ਸੋ ਪਰ ਮੈਨੂੰ ਹੁਣ ਖੁਸ਼ੀ ਵੀ ਆ, ਫਖਰ ਵੀ ਆ ਕਿ ਮੈਂ ਉਹ ਚੀਜ਼ ਨੂੰ ਅਡੋਪਟ ਕੀਤਾ, ਐਕਸੈਪਟ ਕੀਤਾ ਅਤੇ ਪੋਰਟਰੇ ਵੀ ਕੀਤਾ ਬਿਊਟੀਫੁਲੀ।
ਅੱਛਾ, Satinder Sartaj ਜਿਹੜਾ ਆਪਣੀ ਗਾਇਨ ਸ਼ੈਲੀ ਕਰਕੇ, ਆਪਣੀ ਸ਼ਬਦਾਵਲੀ, ਆਪਣੀ ਭਾਸ਼ਾ ਦੇ ਕਰਕੇ ਜਾਣਿਆ ਜਾਂਦਾ, ਫਿਲਮ ਦੇ ਵਿੱਚ Satinder Sartaj ਦਲੀਪ ਸਿੰਘ ਆ ਜਾਂ ਕਿਤੇ ਨਾ ਕਿਤੇ ਜੋ ਤੁਹਾਡੀ ਤੁਹਾਡਾ ਈਰਾ, ਜੋ ਤੁਹਾਡੀ ਪਰਸਨਲ, ਉਹ ਉਹਦੇ 'ਚ ਝਲਕਾਰਾ ਪਊਗਾ?
ਜੀ। ਪਰਸਨਲ ਕਿਤੇ ਵੀ ਨਹੀਂ ਹੈਗੀ, ਬਿਲਕੁਲ ਵੀ ਨਹੀਂ, ਬਿਲਕੁਲ ਹੀ ਨਹੀਂ। ਇਸ ਗੱਲ ਦਾ ਮੈਨੂੰ ਬੜਾ ਫਖਰ ਆ। ਸਾਡੇ ਦੋਸਤ, ਜਿੱਦਾਂ ਤੁਹਾਡੇ ਸਰਕਲ ਸਾਡਾ ਸਾਰਿਆਂ ਦਾ ਦੋਸਤਾਂ ਦਾ, ਜਦੋਂ ਉਹਨਾਂ ਨੇ ਫਿਲਮ ਦੇਖੀ, ਸਾਡੇ ਇੱਕ ਦੋਸਤ ਨੇ ਮਨਦੀਪ ਸ਼ਰਮਾ, ਉਹ ਡੀਏਵੀ ਕਾਲਜ ਚੰਡੀਗੜ੍ਹ ਪ੍ਰੋਫੈਸਰ ਨੇ, ਜਦੋਂ ਫਸਟ ਕੱਟ ਆਇਆ ਫਿਲਮ ਦਾ, ਮੈਂ ਕਿਹਾ ਚਲੋ, ਮੇਰਾ ਤਾਂ ਹਿੰਮਤ ਨਹੀਂ ਸੀ ਪੈਂਦੀ, ਮੈਂ ਕਿਹਾ ਚਲੋ ਸਾਰੇ ਦੇਖ ਲਓ। ਅਤੇ ਸਾਰੀ ਫਿਲਮ ਦੇਖੀ ਉਹਨਾਂ ਨੇ, ਇੱਕਦਮ ਗਲੂਡ ਸੀ ਟੂ the screen ਕਿ ਮਤਲਬ ਇੱਕ ਵਾਰੀ ਵੀ ਮੇਰੇ ਨਾਲ ਗੱਲ ਨਹੀਂ ਕੀਤੀ। ਅਤੇ ਬਾਅਦ ਜਦੋਂ ਫਿਲਮ ਮੁੱਕ ਗਈ ਅਤੇ ਮੈਂ ਉਹਨੂੰ ਦੋਸਤੀ ਨਾਲ ਵਿਦਵਾਨ ਕਹਿੰਦਾ, ਉਹ ਮੈਨੂੰ ਸ਼ਾਇਰ ਕਹਿੰਦਾ, ਕਹਿੰਦਾ ਸ਼ਾਇਰਾ ਤੂੰ ਤਾਂ ਕਿਤੇ ਲੱਭਿਆ ਹੀ ਨਹੀਂ। ਮਤਲਬ this was his first compliment. So ਤੁਹਾਡੇ ਜਿਹੜੇ ਬਿਲਕੁਲ ਨਜ਼ਦੀਕ ਦੇ ਆੜੀ ਹੁੰਦੇ ਆ, ਜੇ ਉਹ ਵੀ ਸਿਨੇਮਾ ਦੇ ਵਿੱਚੋਂ ਤੁਹਾਡਾ ਤੁਹਾਨੂੰ ਲੱਭ ਨਾ ਸਕਣ, ਇਹ ਇੱਕ ਐਕਟਰ ਦੀ ਅਚੀਵਮੈਂਟ ਹੁੰਦੀ ਹੈ ਕਿ ਉਹਦੇ 'ਚੋਂ ਤੁਸੀਂ ਨਾ ਹੋਵੋ, ਉਹਦੇ 'ਚ ਕੈਰੈਕਟਰ ਹੀ ਹੋਵੇ। ਸੋ ਇਹ ਮੈਨੂੰ ਲੱਗਦਾ ਕਿ ਇਹ ਅਚੀਵਮੈਂਟ ਡਾਇਰੈਕਟਰ ਦੀ ਹੈ ਬੇਸਿਕਲੀ, ਕਿਉਂਕਿ ਉਹਨਾਂ ਨੇ ਮੈਨੂੰ ਮੇਰਾ ਆਪਾ ਵਿੱਚੋਂ ਕੱਢਿਆ। ਮੈਂ ਕਈ ਵਾਰੀ ਸਾਡੀਆਂ ਕਨਫਲਿਕਟਿੰਗ ਵੀ ਕਨਵਰਸੇਸ਼ਨਸ ਹੁੰਦੀਆਂ ਸੀਗੀਆਂ ਕਿ ਮੈਂ ਕਹਿੰਦਾ ਸੀ ਕਿ ਯਾਰ ਮੈਂ ਵੀ ਐਕਟਿੰਗ ਸਿੱਖ ਕੇ ਆਇਆ, ਤੁਸੀਂ ਮੈਨੂੰ ਕਰਨ ਦਿਓ, ਮੈਂ ਤੁਹਾਨੂੰ ਕਰਕੇ ਦਿਖਾਉਣਾ, ਬੈਟਰ ਕਰ ਸਕਦਾ। ਉਹ ਕਹਿੰਦੇ ਟਾਈਮ ਖਰਾਬ ਕਰਨਾ ਕਰ ਲਓ, ਸਨ ਲਾਈਟ ਜਾ ਰਹੀ ਆ, ਜਿੱਦਾਂ ਅਸੀਂ ਕਹਿੰਦੇ ਹਾਂ ਕਰ ਲਓਗੇ, ਛੇਤੀ ਸੀਨ ਖਤਮ ਹੋ ਜਾਏਗਾ। ਸੋ ਉਸ ਤੋਂ ਬਾਅਦ ਜਦੋਂ ਇੱਕ ਦੋ ਵਾਰ ਇਸ ਤਰ੍ਹਾਂ ਹੋਈ, ਸ਼ਬਾਨਾ ਜੀ ਨੇ ਬਹੁਤ ਹੈਲਪ ਕੀਤੀ ਅਤੇ ਐਂਡ she said ਕਿ your directors knows acting, listen to him. So ਸਾਰੇ ਜਾਣੇ ਉਹ ਕਹਿੰਦੇ ਸੀ। So I was so obedient to my director as an obedient actor. So ਜੋ ਜੋ ਉਹ ਕਹਿੰਦੇ ਰਹੇ ਮੈਂ ਕਰਦਾ ਰਿਹਾ। ਹਾਲਾਂਕਿ ਮੈਨੂੰ ਪਰਸਨਲੀ ਲੱਗਦਾ ਸੀ ਕਿ ਯਾਰ it's not happening, ਕਿ ਮੈਂ ਕੁਛ ਵੀ ਨਹੀਂ ਕਰ ਰਿਹਾ, ਕਿਉਂਕਿ ਇੰਡੀਅਨ ਫਿਲਮ ਇੰਡਸਟਰੀ ਥੋੜ੍ਹੀ ਲਾਊਡ ਆ, ਮਿਊਜ਼ੀਕਲ ਆ, ਕਲਰਫੁਲ ਆ। ਜਿਹੜੀ ਹਾਲੀਵੁੱਡ ਫਿਲਮ ਇੰਡਸਟਰੀ ਉਹ ਬਹੁਤ ਹੀ ਅੰਡਰ ਪਲੇਇੰਗ ਕੈਰੈਕਟਰ ਹੁੰਦੇ ਆ। ਤੁਸੀਂ ਕਦੀ ਮੋਰਗਨ ਫਰੀਮੈਨ ਨੂੰ, ਡੈਂਜ਼ਲ ਵਾਸ਼ਿੰਗਟਨ ਨੂੰ ਜਾਂ ਬ੍ਰੈਡ ਪਿਟ ਸਾਹਿਬ ਨੂੰ ਜਾਂ ਲਿਓਨਾਰਡੋ ਡਿਕੈਪਰੀਓ ਨੂੰ ਜਾਂ ਜਿਨ੍ਹਾਂ ਨੂੰ ਵੀ ਤੁਸੀਂ ਫੋਲੋ ਕਰਦੇ ਹੋ, ਉਹਨਾਂ 'ਚੋਂ ਕਦੀ ਉਹਨਾਂ ਦਾ ਆਪਾ ਨਹੀਂ ਦਿਖਦਾ, ਤੁਹਾਨੂੰ ਕੈਰੈਕਟਰ ਦਿਖਦਾ ਹਮੇਸ਼ਾ। Curious Case of Benjamin Button ਜੇ ਤੁਸੀਂ ਦੇਖੋਗੇ, that's the most, ਮਤਲਬ ਮੈਨੂੰ ਲੱਗਦਾ, beautiful film ever made in Hollywood film industry. ਅਤੇ ਉਹਦੇ ਵਿੱਚੋਂ ਹੀ ਜਿਨ੍ਹਾਂ ਨੇ ਉਹਨਾਂ ਦੇ ਫਾਦਰ ਦਾ ਕਿਰਦਾਰ ਕੀਤਾ, ਜੈਸਨ ਫਲੈਮਿੰਗ ਉਹਨਾਂ ਦਾ ਨਾਮ ਹੈ, ਬ੍ਰਿਟਿਸ਼ ਐਕਟਰ, ਉਹਨਾਂ ਨੇ ਸਾਡੀ ਫਿਲਮ 'ਚ ਮਹਾਰਾਜਾ ਦਲੀਪ ਸਿੰਘ ਦੇ ਫਾਦਰ ਸੀ ਜਿਹੜੇ, ਜਿਨ੍ਹਾਂ ਨੇ ਫਾਦਰਲੀ ਪਾਲਿਆ ਨੂੰ, ਡਾਕਟਰ ਜੌਨ ਲੌਗਿਨ, ਉਹਨਾਂ ਦਾ ਕੈਰੈਕਟਰ ਕੀਤਾ। ਸੋ ਉਹਨਾਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ। ਹੁਣ ਜਦੋਂ ਅਸੀਂ ਬਿਗ ਸਕਰੀਨ 'ਤੇ ਦੇਖਦੇ ਹਾਂ, ਉਹ ਕਿਤੇ ਵੀ ਲਾਊਡ ਨਹੀਂ ਲੱਗਦਾ, ਕਿਤੇ ਵੀ ਇੱਦਾਂ ਨਹੀਂ ਲੱਗਦਾ ਕਿ ਓਵਰ ਸ਼ੈਡੋ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਕਿਉਂਕਿ ਜਿਹੋ ਜਿਹਾ ਕੈਰੈਕਟਰ ਸੀ ਮਹਾਰਾਜਾ ਦਲੀਪ ਸਿੰਘ ਦਾ, ਉਹ ਵੀ ਸਬਮਿਸਿਵ ਸਬਮਿਸਿਵ ਸੀਗਾ, ਲੈਸ ਸਪੀਕਿੰਗ ਸੀਗਾ, ਅਤੇ ਹਮੇਸ਼ਾ ਉਹ ਸੋਚਦੇ ਜ਼ਿਆਦਾ ਸੀ, ਓਬਜ਼ਰਵ ਜ਼ਿਆਦਾ ਕਰਦੇ ਸੀ, ਉਹਨਾਂ ਦੀਆਂ ਆਈਜ਼ ਬੋਲਦੀਆਂ ਸੀ ਸਿਰਫ, ਜਿੱਦਾਂ ਤੁਸੀਂ ਹਿਸਟਰੀ ਤੋਂ ਪਤਾ ਕੀਤਾ। ਸੋ ਉਹ ਬਹੁਤ ਖੂਬਸੂਰਤੀ ਦੇ ਨਾਲ ਡਿਵੈਲਪ ਹੋਇਆ ਉਹਨਾਂ ਦੀ ਸੋਲਾਂ ਸਾਲ ਤੋਂ ਪਚਵੰਜਾ ਸਾਲ ਦੀ ਉਮਰ ਤੱਕ ਜਦੋਂ ਕੈਰੈਕਟਰ ਡਿਵੈਲਪ ਹੁੰਦਾ, ਜਦੋਂ ਆਊਟਸਪੋਕਨ ਹੁੰਦੇ ਆ ਆਪਣੀ ਅਰਲੀ ਫੋਰਟੀਜ਼ ਦੇ ਵਿੱਚ ਜਾ ਕੇ, ਫਿਰ ਉਹ ਵਾਰੀਅਰਸ਼ਿਪ ਉਹਨਾਂ 'ਚ ਜਾਗਦੀ ਹੈ, ਫਿਰ ਉਹ ਮਤਲਬ ਕਿ ਰਿਵੋਲਟ ਕਰਦੇ ਨੇ ਅਗੇਂਸਟ ਬ੍ਰਿਟਿਸ਼। ਸੋ ਉਹ ਸਾਰਾ ਕੁਛ ਇੰਨਾ ਖੂਬਸੂਰਤ ਹੋਇਆ ਕਿ ਗੁਰਿੰਦਰ ਚੱਢਾ ਹੁਣੀ ਇਸ ਵਾਰੀ ਲੰਡਨ ਪ੍ਰੀਮੀਅਰ 'ਤੇ ਆਏ ਸੀ, ਆਸ਼ੂਤੋਸ਼ ਗਵਾਰੀਕਰ ਜਿਹਨਾਂ ਨੇ ਲਗਾਨ ਫਿਲਮ ਡਾਇਰੈਕਟ ਕੀਤੀ ਆ, and they was so impressed. ਅਤੇ ਉਹ ਵੀ ਨਹੀਂ ਸੀ ਮੰਨਦੇ ਕਿ ਇਵਨ ਸ਼ਬਾਨਾ ਜੀ, ਜੈਸਨ ਫਲੈਮਿੰਗ, ਸਾਰੇ ਜਾਣੇ ਇੱਕ ਕੁਐਸਚਨ ਮੈਨੂੰ ਜ਼ਰੂਰ ਪੁੱਛਦੇ ਆ ਕਿ is this your first film? So I think this is a great achievement as an actor.
ਅੱਛਾ, ਤੁਸੀਂ ਅੱਛਾ ਕੰਮ ਕੀਤਾ, ਹਰ ਪਾਸੇ ਤੁਹਾਡੀ ਤਾਰੀਫ ਵੀ ਹੋਈ।
ਜੀ ਜੀ
ਨਾਲ ਨਾਲ ਤੁਹਾਡੀਆਂ ਗੱਲਾਂ ਦੇ ਵਿੱਚ ਇੱਕ ਹੋਰ ਸਵਾਲ ਉੱਭਰਿਆ, ਹਾਲੀਵੁੱਡ ਦਾ ਤੁਸੀਂ ਉਹਨੂੰ ਹਾਲੀਵੁੱਡ ਨੂੰ ਡਿਸਕ੍ਰਾਈਬ ਕੀਤਾ।
ਜੀ ਯਾ
ਹਾਲੀਵੁੱਡ ਦੇ ਹਾਲੀਵੁੱਡ ਦੇ ਵਿੱਚ ਜਿਸ ਕਿਸਮ ਦੀਆਂ ਫਿਲਮਾਂ ਬਣਦੀਆਂ, ਤੁਸੀਂ ਉਸ ਤੋਂ ਡਿਫਰੈਂਟ ਇੱਕ ਸੋਬਰ ਕਿਸਮ ਦਾ ਇਨਸਾਨ ਹੋ।
ਹਾਂਜੀ ਜੀ ਹਾਂ
ਤੁਹਾਨੂੰ ਲੱਗਦਾ ਤੁਹਾਡਾ ਤੁਸੀਂ ਆਪਣਾ ਭਵਿੱਖ ਜਿਹੜਾ ਐਜ਼ ਐਨ ਐਕਟਰ ਹਾਲੀਵੁੱਡ ਦੇ ਵਿੱਚ ਤਲਾਸ਼ ਲਿਆ ਜਾਂ Punjab ਦੇ ਵਿੱਚ ਲੱਭੋਗੇ?
ਹਾਂ ਨਹੀਂ, I would love to, ਜੇਕਰ ਹਾਲੀਵੁੱਡ 'ਚ ਕਿਸੇ ਵੀ ਗ੍ਰੇਟ ਐਕਟਰਸ ਦੇ ਨਾਲ, ਜਿਵੇਂ ਮੇਰੀ ਬੜੀ ਫੈਸੀਨੇਸ਼ਨ ਹੈ ਜਿਹੜੇ ਉੱਥੇ ਦੇ ਐਕਟਰ ਐਕਟਰਸਸ ਨੇ ਸਪੈਸ਼ਲੀ, ਮੈਨੂੰ ਕਾਫੀ ਨਾਮ, ਕਿਉਂਕਿ ਹੁਣ ਮੈਂ ਫੋਲੋ ਬਹੁਤ ਕਰਦਾ ਪਿਛਲੇ ਪੰਜ ਸਾਲ ਤੋਂ, ਕਿਉਂਕਿ ਮੇਰਾ ਹੋਮਵਰਕ ਹੁੰਦਾ ਸੀ ਕਿ ਤੁਸੀਂ ਆਹ ਫਿਲਮਸ ਦੇਖਣੀਆਂ ਹੀ ਆ ਜਿਹੜੀਆਂ ਬ੍ਰਿਟਿਸ਼ ਇੰਪੀਰੀਅਲਿਜ਼ਮ ਤੇ ਬੇਸਡ ਨੇ, ਚਾਹੇ ਉਹ ਕੁਈਨ ਆ, ਚਾਹੇ ਡਾਇਨਾ ਆ, ਜਾਂ ਜਾਂ ਕੁਝ ਵੀ ਕਹਿ ਲਓ, ਬਟਰਲ ਜਾਂ ਇਸ ਤਰ੍ਹਾਂ ਦੀਆਂ। ਸੋ ਉਦੋਂ ਤੋਂ ਮੈਨੂੰ ਪਤਾ ਲੱਗਣ ਲੱਗ ਗਿਆ ਤੇ ਮੈਨੂੰ ਤਾਂ ਇਹ ਲੱਗਦਾ ਹੁੰਦਾ ਕਿ ਜੇ ਤੁਸੀਂ ਦੋ ਮਿੰਟ ਵੀ ਕਿਸੇ ਉਹੋ ਜਿਹੇ ਐਕਟਰ ਨਾਲ, ਜਿਵੇਂ ਜਿਨ੍ਹਾਂ ਦਾ ਮੈਂ ਨਾਮ ਲਿਆ, ਡਰਿਊ ਬੈਰੀਮੋਰ, ਸਕਾਰਲਟ ਜੋਹਾਨਸਨ ਐਂਡ ਮਾਰਗਟ ਰੋਬੀ, ਐਂਬਰ ਹਰਡ, ਮਿਲਾ ਕੁਨੀਜ਼, ਤੇ ਇਹਨਾਂ ਸਾਰਿਆਂ ਐਕਟਰਸ ਦੇ ਨਾਲ ਜੇਕਰ ਤੁਸੀਂ ਦੋ ਮਿੰਟ ਵੀ ਸਕਰੀਨ ਸ਼ੇਅਰ ਕਰੋਗੇ, that is a shivering experience ਤੇ ਤੁਸੀਂ ਤੁਹਾਨੂੰ ਪਤਾ ਲੱਗਦਾ ਕਿ ਦੁਨੀਆ ਕਿੱਡੀ ਵੱਡੀ ਹੈ। ਮੈਂ ਕੇਨਸ 'ਚ ਜਦੋਂ ਗਿਆ ਸੀ, ਉਦੋਂ ਮੈਨੂੰ ਪਹਿਲੀ ਵਾਰੀ ਉਹਦਾ ਉਹਦੀ ਵਾਈਜ਼ਨੈਸ, ਉਹਦੀ ਕਿੰਨਾ ਵਾਸਟ ਹੈ ਫਿਲਮ ਇੰਡਸਟਰੀ, ਉਹ ਪਤਾ ਲੱਗਿਆ ਸੀ। So obviously I would love to do the Hollywood films, but Hindi films ਵੀ ਬਹੁਤ ਜ਼ਿਆਦਾ ਖੂਬਸੂਰਤ ਨੇ। ਪਿੱਛੇ ਜਿਹੇ ਮੈਂ ਦੋ ਤਿੰਨ ਫਿਲਮਾਂ ਦੇਖੀਆਂ, ਪਾਰਚਡ, ਐਂਗਰੀ ਇੰਡੀਅਨ ਗੋਡੈਸ। ਇੱਥੇ ਵੀ ਉਹ ਸਿਨੇਮਾ ਗਰੋ ਹੋ ਰਿਹਾ ਹੁਣ। ਇੰਡੀਅਨ ਜਿਹੜੇ ਬੇਸਿਕਲੀ ਗਲੋਬਲੀ ਜਦੋਂ ਤੋਂ ਗਲੋਬਲਾਈਜੇਸ਼ਨ ਆਈ ਆ ਔਰ ਇੰਟਰਨੈਟ ਸਿਨੈਰੀਓ ਇੰਨਾ ਸਟਰੋਂਗ ਹੋਇਆ, ਨਿਊਯਾਰਕ 'ਚ ਕੀ ਹੋਇਆ ਵਿਦਨ ਥ੍ਰੀ ਸੈਕਿੰਡਸ ਤੁਹਾਡੇ ਫੋਨ ਤੇ ਆ ਜਾਂਦਾ। ਸੋ ਇਸ ਕਰਕੇ ਹੁਣ ਉਹ ਗੱਲ ਨਹੀਂ ਰਹੀ ਕਿ ਅੱਛਾ ਪ੍ਰਦੇਸ਼ ਹੋ ਰਿਹਾ ਤੇ ਦੇਸ਼ ਹੋ ਰਿਹਾ, ਹੁਣ ਸਾਰਾ ਕੁਝ ਇੱਕ ਹੀ ਆ। ਇਸੇ ਕਰਕੇ ਫਿਲਮ ਇੰਡਸਟਰੀ ਦਾ ਦੇ ਕੰਬਾਈਨ ਐਫਰਟਸ ਸ਼ੁਰੂ ਹੋ ਗਏ ਨੇ।
ਅੱਛਾ, ਮੈਂ ਤੁਹਾਡੀ ਭਾਸ਼ਾ 'ਚ ਹੀ ਕਹਿੰਦਾ, ਤੁਸੀਂ ਤੁਹਾਡਾ ਜਿਹੜਾ ਬੇਸ ਮੂਲ ਰੂਪ 'ਚ ਤੁਸੀਂ ਪੰਜਾਬੀ ਹੋ, ਪਰ ਜਦੋਂ ਨਵੀਂ ਦੁਕਾਨ ਖੁੱਲ੍ਹਦੀ ਹੈ ਗਾਹਕ ਬਹੁਤ ਆਉਂਦੇ ਉੱਥੇ, ਤੁਹਾਡਾ ਵੀ ਨਵਾਂ ਕੰਮ ਸ਼ੁਰੂ ਹੋਇਆ, ਬੜੇ ਗਾਹਕ ਵੀ ਤੁਹਾਡੇ ਕੋਲ ਆਉਣਗੇ।
ਹਾਂਜੀ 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 ਸਬਜੈਕਟ ਆਬਵੀਅਸਲੀ ਮੇਰੀ ਹਿਸਟਰੀ ਮੇਰੀ ਫੈਸੀਨੇਸ਼ਨ ਹੈ ਅਤੇ ਨੇਚਰ ਮੇਰੀ ਮੁਹੱਬਤ ਹੈ, ਤੋ ਉਸ ਤਰ੍ਹਾਂ ਦੇ ਸਬਜੈਕਟਸ ਹੋਣਗੇ।
ਕਿੱਦਾਂ ਦੇ ਸਬਜੈਕਟ ਪੰਜਾਬੀ 'ਚ?
ਈਰਾਨ ਮੇਰੀ ਮੋਸਟ, ਕੀ ਕਹਿੰਦੇ ਹੁੰਦੇ ਆ, ਡਿਜ਼ਾਇਰੇਬਲ ਪਲੇਸ ਹੈ। ਜੇ ਉਹਦੇ ਨਾਲ ਬੇਸਡ ਕੁਝ ਮੈਨੂੰ ਕਰਨ ਦਾ ਮੌਕਾ ਮਿਲੂਗਾ, ਪਰਜ਼ੀਅਨ ਚੀਜ਼ਾਂ ਕਰਨ ਦਾ ਮੌਕਾ ਮਿਲੂਗਾ ਆਬਵੀਅਸ।
ਈਰਾਨ ਦੀਆਂ ਕਾਫੀ ਫਿਲਮਾਂ ਪ੍ਰਚਲਿਤ ਵੀ ਹੋਈਆਂ,
ਹਾਂਜੀ ਹਾਂਜੀ ਈਰਾਨ ਦੀਆਂ ਫਿਲਮਾਂ ਕਾਫੀ ਆਸਕਰ ਵਿਨਿੰਗ ਜਾਂਦੀਆਂ ਨੇ ਜੀ। ਉਹਨਾਂ ਨੂੰ ਉਹਨਾਂ ਨੂੰ ਕਹਿੰਦੇ ਆ ਫੋਰਨ ਫਿਲਮਸ ਦੇ ਵਿੱਚ ਉਹਨਾਂ ਦੀ ਨੋਮੀਨੇਸ਼ਨਸ ਹੁੰਦੀਆਂ ਤੇ ਉੱਥੇ ਬ੍ਰਿਲੀਅੰਟ ਡਾਇਰੈਕਟਰਸ ਨੇ ਔਰ ਉਹਨਾਂ ਦੇ ਥਾਟਸ ਬਹੁਤ ਨੇ। ਇੱਥੇ ਇੰਡੀਆ 'ਚ ਹੁਣ ਜੇ ਲੱਗੀ ਸੀ ਮੈਨੂੰ, ਅਸੀਂ ਮੈਂ ਜਾਣ ਦਾ ਮੌਕਾ, ਲਾਲਾ ਲੈਂਡ ਨਹੀਂ, ਨੋ ਦੈਟਸ, ਉਹ ਤਾਂ ਹਾਂਜੀ ਉਹ ਸਪੈਨਿਸ਼ ਤੇ ਉੱਥੋਂ ਦੀ ਫਿਲਮ ਹੈ ਸਾਊਦਰਨ ਅਮਰੀਕਾ the, but ਈਰਾਨੀ ਜਿਹੜਾ ਕਲਚਰ ਆ ਉਹਦੀ ਇੱਥੇ ਇੱਕ ਫਿਲਮ ਲੱਗੀ ਸੀ ਫਰਹਾਦ ਜਾਂ ਕੁਝ ਕਰਕੇ।
ਲਾਲਾ ਲੈਂਡ ਅਮਰੀਕਾ
ਸੋ ਕਾਫੀ ਬ੍ਰਿਲੀਅੰਟ ਫਿਲਮ, ਸੈਂਸਿਟਿਵ ਫਿਲਮਸ ਬਣਾਉਂਦੇ ਨੇ ਉਹ। ਕਿ ਸਾਡਾ ਸਿਨੇਮਾ ਹੈਗਾ ਕਮਰਸ਼ੀਅਲ, ਜਿਹੜਾ ਇੰਡੀਅਨ ਫਿਲਮ ਇੰਡਸਟਰੀ ਆ ਉਹਦੇ ਤੇ ਕਮਰਸ਼ੀਅਲਿਜ਼ਮ ਨੱਬੇ ਪਰਸੈਂਟ ਹਾਵੀ ਆ। ਉਹ ਬਹੁਤ ਦਸ ਪਰਸੈਂਟ ਫਿਲਮਸ ਨੇ ਜਿਹੜੀਆਂ ਐਕਚੁਅਲੀ ਸਿਨੇਮੈਟਿਕ ਹੁੰਦੀਆਂ ਨੇ ਜੀ, ਕਲਾਤਮਕ ਪੱਖ ਤੋਂ।
ਕਲਾਤਮਿਕ ਪੱਖ ਤੋਂ ਜਿਹਨੇ ਆਪਾਂ
ਹਾਂਜੀ ਹਾਂਜੀ ਪਰ ਉਹਨਾਂ ਦਾ ਬਿਜ਼ਨਸ ਹੀ ਹੁੰਦਾ, ਇਸ ਕਰਕੇ ਉਹਨਾਂ ਨੂੰ ਪ੍ਰਾਇਓਰਟੀ ਵੀ ਨਹੀਂ ਦਿੱਤੀ ਜਾਂਦੀ ਆਬਵੀਅਸਲੀ। ਉਹ ਮੇਰੇ ਵਰਗੇ ਬੰਦੇ ਹੀ ਦੇਖ ਲੈਂਦੇ ਆ। ਜਿਹੜੀਆਂ ਮੈਂ ਫਿਲਮਾਂ ਦੇ ਨਾਮ ਲਏ, ਸ਼ਾਇਦ ਤੁਸੀਂ ਸੁਣੇ ਵੀ ਨਹੀਂ ਹੋਣੇ, ਇਹ Parched and Angry Indian Goddess ਜਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਫਿਲਮਾਂ ਹੈ। ਸੋ ਡੈਫੀਨੇਟਲੀ ਤੇ ਪਰ ਕਮਰਸ਼ੀਅਲ ਸਿਨੇਮਾ ਆਬਵੀਅਸਲੀ ਹੋਣਾ ਚਾਹੀਦਾ। ਹਰ ਬੰਦਾ ਚਾਹੁੰਦਾ ਕਿ ਜਿਹੜਾ ਜਿਹੜੀ ਵੀ ਉਹ ਚੀਜ਼ ਬਣਾਵੇ ਜ਼ਿਆਦਾ ਵੱਡੇ ਤਮਾਮ ਲੋਕਾਂ ਦੇ ਵਿੱਚ ਹੋ ਜਾਵੇ, ਪਰ ਜਿਹੜੀ ਆਰਟ ਆ ਉਹ ਉਹਦੀ ਇੱਕ ਆਪਣੀ ਸੈਟਿਸਫੈਕਸ਼ਨ ਹੁੰਦੀ ਹੈ। ਜਿਵੇਂ ਮੇਰੇ ਗੀਤ ਆ, ਉਹ ਬਹੁਤ ਸਾਰੇ ਜਿੱਦਾਂ ਹਮਜ਼ਾ ਆ ਜਾਂ ਇਸ ਤਰ੍ਹਾਂ ਦੇ ਗੀਤ ਆ ਜਿਨ੍ਹਾਂ ਦੀ ਕਮਰਸ਼ੀਅਲ ਵੈਲਿਊ ਕੁਝ ਵੀ ਨਹੀਂ ਹੈਗੀ ਆ, ਨਾ ਉਹ ਲੋਕਾਂ ਨੇ YouTube 'ਤੇ ਸੁਣਨੇ ਆ, ਨਾ ਉਹ ਬਾਏ ਕਰਨੇ ਆ, ਬਟ ਇੱਕ ਐਜ਼ ਐਨ ਆਰਟਿਸਟ ਤੁਹਾਨੂੰ ਉਹ ਸੈਟਿਸਫੈਕਸ਼ਨ ਦਿੰਦੇ ਆ।
ਮਾਨਸਿਕ ਸੰਤੁਸ਼ਟੀ।
ਹਾਂ, ਸੋ ਮੈਂ ਉਸ ਤਰ੍ਹਾਂ ਦਾ ਆਰਟਿਸਟ ਹਾਂ।
ਅੱਛਾ, ਤੁਸੀਂ ਇਸ ਦਾ ਬਲੈਕ ਪ੍ਰਿੰਸ ਜਦੋਂ ਕੀਤੀ ਆ, ਤੁਸੀਂ ਕਾਫੀ ਸਟੱਡੀ ਵੀ ਕੀਤੀ ਆ ਇਸ ਫਿਲਮ ਦੇ ਕਾਰਨ, ਤੁਸੀਂ ਕੌਮਾਂਤਰੀ ਜਿਹੜਾ ਵਰਲਡ ਵਾਈਡ ਸਿਨੇਮਾ ਉਹਦੇ ਨਾਲ ਜੁੜੇ ਹੋ, ਬਹੁਤ ਸਾਰੀਆਂ ਤੁਸੀਂ ਫਿਲਮਾਂ ਵੀ ਦੇਖੀਆਂ ਨੇ, ਜਿਵੇਂ ਆਪਾਂ ਇਰਾਨੀ ਸਿਨੇਮੇ ਦੀ ਗੱਲ ਕਰ ਰਹੇ ਸੀ, ਕਿਹੜੀਆਂ ਕੁਝ ਇੱਦਾਂ ਦੇ ਸਬਜੈਕਟ ਨੇ ਜਾਂ ਫਿਲਮਾਂ ਨੇ ਤੁਹਾਨੂੰ ਲੱਗਦਾ ਵੀ ਇਸ ਕਿਸਮ ਦਾ ਸਿਨੇਮਾ ਪੰਜਾਬੀ ਦੇ ਵਿੱਚ ਪੈਰਲਲ ਖੜਾ ਹੋਣਾ ਚਾਹੀਦਾ ਕਮਰਸ਼ੀਅਲ ਸਿਨੇਮੇ ਦੇ ਨਾਲ?
ਬਹੁਤ ਜ਼ਿਆਦਾ। ਹਾਂਜੀ ਜੀ। ਹਾਂਜੀ ਹਾਂਜੀ। ਅਮ ਪਤਾ ਨਹੀਂ ਕਹਿਣਾ ਚਾਹੀਦਾ ਕਿ ਨਹੀਂ, ਹਾਲੇ ਅਸੀਂ ਸਾਡੀ ਸਾਈਕੋਲੋਜੀਕਲ ਡਿਵੈਲਪਮੈਂਟ ਉਨੀ ਜ਼ਿਆਦਾ ਨਹੀਂ ਹੋ ਸਕੀ। ਹਾਲੇ ਅਸੀਂ ਆਪਣੇ ਆਪ ਨੂੰ ਸਲਾਹੁਣ 'ਚ ਜ਼ਿਆਦਾ ਬਿਜ਼ੀ ਹਾਂ, ਮਸਰੂਫ ਹਾਂ ਕਿ ਅਸੀਂ ਇਹ ਹਾਂ, ਅਸੀਂ ਇਹ ਹਾਂ, ਅਸੀਂ ਇਹ ਹਾਂ। ਪਰ ਤੁਸੀਂ ਦੁਨੀਆ ਦੇਖੋ, ਇੱਥੇ ਇੱਥੇ ਕੋਈ ਕਿਸੇ ਤੋਂ ਘੱਟ ਨਹੀਂ, ਸਭ ਇੱਕ ਤੋਂ ਇੱਕ ਵਧੀਕ। ਪਹਿਲਾਂ ਕਈ ਹਜ਼ਾਰਾਂ ਸਾਲ ਸੀ ਹੁੰਦੇ ਸਾਇੰਸਦਾਨ ਗਰੀਕ, ਫਿਰ ਵੀ ਅਮਰੀਕਾ ਦੇ ਨਾਮ ਤੋਂ ਰੱਖਦੇ ਪੁੱਤ ਦਾ ਨਾਮ ਅਮਰੀਕ। ਸਿੱਧੀ ਸੜਕ ਹੈ ਜਾਂਦੀ ਦੋਸਤੋ ਇੱਥੋਂ ਇੰਗਲਿਸਤਾਨਾਂ ਤੀਕ, ਜੀ ਕੋਈ ਕੁੜੀ ਓਪੇਰਾ ਗਾਉਂਦੀ ਉਹਦੀ ਸਭ ਤੋਂ ਉੱਚੀ ਚੀਕ। ਰੋਮਨ ਖੁਦ ਨੂੰ ਉੱਚੇ ਦੱਸਦੇ ਜੋ ਰੋਮ ਸ਼ਹਿਰ ਵਸਨੀਕ, ਖੁਦ ਵੀ ਪੜ੍ਹਿਆ ਹੁੰਦਾ ਕਾਸ਼ ਉਹਨਾਂ ਨੇ ਬਾਈਬਲ ਵਾਲਾ ਸਟੀਕ। ਸੋ ਜਦੋਂ ਤੁਸੀਂ ਤਮਾਮ ਦੁਨੀਆ ਨੂੰ ਇੱਕ ਪਿੰਡ ਸਮਝਣ ਲੱਗ ਜਾਂਦੇ ਆ ਕਿ ਮੈਂ ਇਸ ਦੁਨੀਆ ਦਾ ਵਾਸੀ ਵੀ ਹਾਂ, ਫਿਰ ਤੁਹਾਨੂੰ ਪਤਾ ਲੱਗਦਾ ਕਿ ਦੁਨੀਆ 'ਤੇ ਬਹੁਤ ਵੱਡੀਆਂ ਵੱਡੀਆਂ ਚੀਜ਼ਾਂ ਵੀ ਹੋ ਰਹੀਆਂ, ਸਾਡੇ ਤੋਂ ਬਿਹਤਰ ਲੋਕ ਵੀ ਹੈਗੇ, ਸਾਡੇ ਤੋਂ ਵਧੀਆ ਆਰਟਿਸਟ ਵੀ ਆ, ਜੁਝਾਰੂ ਵੀ ਆ, ਸਾਰਾ ਕੁਛ ਆ। ਓਬਵੀਅਸਲੀ ਆਪਣੇ ਆਪ ਦੇ 'ਤੇ ਤੁਹਾਨੂੰ ਫਖਰ ਹੋਣਾ ਚਾਹੀਦਾ, ਆਪਣੇ ਆਪ ਨਾਲੋਂ ਵੱਧ ਤੁਹਾਡੇ ਪੁਰਖਿਆਂ 'ਤੇ ਫਖਰ ਹੋਣਾ ਚਾਹੀਦਾ ਜਿਨ੍ਹਾਂ ਨੇ ਤੁਹਾਡੇ ਲਈ ਇੰਨੀਆਂ ਸ਼ਹਾਦਤਾਂ ਦਿੱਤੀਆਂ ਨੇ ਓਬਵੀਅਸਲੀ। ਬਟ ਜੇ ਤੁਸੀਂ ਦੁਨੀਆ ਨੂੰ ਦੀ ਰਿਸਰਚ ਕਰੋ, ਹਿਸਟੋਰਿਕ ਹਿਸਟਰੀ, ਚਾਹੇ ਤੁਸੀਂ ਰੋਮਨਸ ਦੀ ਦੇਖ ਲਓ, ਚਾਹੇ ਤੁਸੀਂ ਅਮਰੀਕਨਸ ਦੀ ਦੇਖ ਲਓ, ਬ੍ਰਿਟਿਸ਼ਰਸ ਦੀ ਦੇਖ ਲਓ, ਉਹ ਆਪਣੇ ਆਪ ਨੂੰ ਸਰਾਹੁੰਦੇ, ਉਹਨਾਂ ਨੂੰ ਲੱਗਦਾ ਕਿ ਉਹਨਾਂ ਨੇ ਰਾਜ ਕੀਤਾ ਤਮਾਮ ਦੁਨੀਆ 'ਤੇ, ਉਹਨਾਂ ਨੂੰ ਓਬਵੀਅਸਲੀ ਉਹਨਾਂ ਨੂੰ ਵੱਡਾ ਲੱਗੂਗਾ ਸਾਰਾ ਕੁਛ, ਜਿਨ੍ਹਾਂ ਨੇ ਹਿੰਦੁਸਤਾਨ 'ਤੇ ਵੀ ਕਬਜ਼ਾ ਕੀਤਾ ਸੀ। ਸੋ ਇਸ ਕਰਕੇ ਮੈਨੂੰ ਲੱਗਦਾ ਕਿ ਇੰਟਰਨੈਸ਼ਨਲ ਸਟੈਂਡਰਡਸ ਦੀਆਂ ਫਿਲਮਾਂ ਹੋਣੀਆਂ ਚਾਹੀਦੀਆਂ, ਲੈਂਗੁਏਜ ਹਰ ਹੋਵੇ। ਜਿਵੇਂ ਹੁਣ ਮੈਨੂੰ ਬੜੀ ਖੁਸ਼ੀ ਹੈ ਕਿ ਫਿਲਮ ਬੇਸਿਕਲੀ ਇੰਗਲਿਸ਼ 'ਚ ਬਣੀ ਆ, ਉਹਦਾ ਉਹਦਾ ਫਾਇਦਾ ਇਹ ਹੋਏਗਾ ਕਿ ਸਟੋਰੀ ਸਾਡੀ ਹੈ, ਤਵਾਰੀਖ ਸਾਡੀ ਹੈ, ਪਰ ਉਹ ਜਾਏਗੀ। ਅਸੀਂ ਹੁਣ ਸਥੈਟਫਰਡ ਸਫਕ, ਜਿੱਥੇ ਮਹਾਰਾਜਾ ਦਲੀਪ ਸਿੰਘ ਨੂੰ ਦਫਨਾਇਆ ਗਿਆ, ਉੱਥੇ ਇੱਕ ਛੋਟੀ ਜਿਹੀ ਸਕਰੀਨਿੰਗ ਕੀਤੀ, ਓਨਲੀ ਫਿਫਟੀ ਪੀਪਲਸ ਵਰ there, ਅਤੇ ਉਹ ਬੜੇ ਖੁਸ਼ ਸੀਗੇ ਕਿਉਂਕਿ ਲੈਂਗੁਏਜ ਉਹਨਾਂ ਦੀ ਸੀ, ਏ ਟੂ ਜ਼ੀ ਉਹਨਾਂ ਨੂੰ ਸਮਝ ਆਇਆ। ਅਤੇ ਉਸ ਤੋਂ ਬਾਅਦ ਉੱਥੋਂ ਦੇ ਜਿਹੜੇ ਮੇਅਰ ਸੀ, ਕਾਫੀ ਬਜ਼ੁਰਗ ਬੰਦੇ ਸੀ, ਉਹ ਮੇਰੇ ਨਾਲ ਹੈਂਡਸ਼ੇਕ ਕਰਕੇ ਕਹਿੰਦੇ, ਸਮ ਆਫ ਦੈਮ ਸੈਡ ਕਿ I am little ashamed to be British, ਹੈ ਨਾ। ਅਤੇ ਕਈਆਂ ਦੀਆਂ ਅੱਖਾਂ ਗਿੱਲੀਆਂ ਸੀ ਕਿ this is very very sad story, we have wronged you and this and that. So ਬਹੁਤ ਕੁਛ ਇਹੋ ਜਿਹਾ ਆ। ਅਸੀਂ ਜੇਕਰ ਜੀ ਗਲੋਬਲੀ ਅਸੀਂ ਜੇ ਸਾਡੇ 'ਤੇ ਵੈਸਟਰਨ ਇੰਪੈਕਟ ਸਾਡੇ ਪਹਿਰਾਵੇ 'ਤੇ ਆ ਸਕਦਾ, ਤਾਂ ਸਾਡੀ ਸੋਚ 'ਤੇ ਵੀ ਆਉਣਾ ਚਾਹੀਦਾ ਮੇਰੇ ਖਿਆਲ 'ਚ।
ਅੱਛਾ, ਤੁਸੀਂ ਹੁਣੇ ਇੱਕ ਫਿਰ ਗੱਲ ਕੀਤੀ ਵੀ ਪੰਜਾਬੀ ਸਿਨੇਮਾ ਜਾਂ ਇੰਡੀਅਨ ਸਿਨੇਮਾ ਨੱਬੇ ਪਰਸੈਂਟ ਜਿਹੜਾ ਕਮਰਸ਼ੀਅਲ ਆ।
ਹਾਂਜੀ
ਇੱਥੇ ਫਿਲਮ ਬਣਾਉਣ ਤੋਂ ਪਹਿਲਾਂ ਸਬਜੈਕਟ ਦਾ ਉਹ ਦੇਖਿਆ ਜਾਂਦਾ ਜਿਹੜਾ ਆਮ ਲੋਕਾਂ, ਬਹੁ ਗਿਣਤੀ ਲੋਕਾਂ ਨੂੰ ਪਸੰਦ ਆਵੇ, ਆਪਾਂ ਜਿਹਦੀ ਸੇਲ ਹੋਵੇ, ਬਾਜ਼ਾਰ ਦੇ ਵਿੱਚ ਜਿਹਦੀ ਮੰਗ ਆ ਉਹ ਪਾਉਂਦੇ।
ਹਾਂਜੀ ਹਾਂਜੀ, ਜਿਹਦੀ ਸੇਲ ਹੋਵੇ ਜ਼ਿਆਦਾ। ਹਾਂਜੀ ਹਾਂਜੀ ਹਾਂਜੀ
ਜਿਹੜਾ ਤੁਹਾਡਾ ਸਬਜੈਕਟ ਆ ਦਾ ਬਲੈਕ ਪ੍ਰਿੰਸ ਆ, ਇਹਨੂੰ ਤੁਸੀਂ ਆਪਾਂ ਪੰਜਾਬੀ ਦੇ ਵਿੱਚ ਰਿਲੀਜ਼ ਹੋਊਗੀ Punjab ਦੇ ਵਿੱਚ, ਜਿਹੜੀ ਇਹ ਫਿਲਮ ਹੈ, ਕਲਾਤਮਿਕ ਪੱਖ ਤੋਂ ਬਹੁਤ ਅਮੀਰ ਫਿਲਮ ਆ, ਜਿਵੇਂ ਤੁਸੀਂ ਆਰਟ ਡਿਪਾਰਟਮੈਂਟ ਦੀ ਗੱਲ ਕੀਤੀ, ਕਮਰਸ਼ੀਅਲ ਇਹਦੇ 'ਚ ਬਹੁਤ ਘੱਟ ਆ ਕਿਉਂਕਿ ਬਾਇਓਪਿਕ ਆ।
ਹਾਂਜੀ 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 ਬਹੁਤ ਅਮੀਰ ਹੈ। ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ।
Punjab ਦੇ ਵਿੱਚ ਤੁਸੀਂ ਇਹਦਾ ਕੀ ਭਵਿੱਖ ਤਲਾਸ਼ ਰਹੇ ਹੋ?
ਪਤਾ ਨਹੀਂ, ਕਹਿਣਾ ਨਹੀਂ ਚਾਹੀਦਾ, ਚਲੋ ਮੈਂ ਉਮੀਦ ਤਾਂ ਇਹੀ ਕਰਨੀ ਚਾਹੀਦੀ ਆ ਕਿਉਂਕਿ ਬੀ ਪੋਜ਼ੀਟਿਵ ਕਿ ਸਾਰੇ ਲੋਕ ਦੇਖਣਗੇ। ਮੇਰੇ ਨਾਲ ਪਹਿਲਾਂ ਵੀ ਇੱਕ ਗੱਲ ਹੋਈ ਸੀ, ਅਸੀਂ ਲੁਧਿਆਣੇ ਸ਼ਬਾਨਾ ਆਜ਼ਮੀ ਜੀ ਆਏ ਸੀ, ਉਹਨਾਂ ਨੇ ਵੀ ਸੇਮ ਸਵਾਲ ਕੀਤਾ ਸੀ। ਮੈਂ ਕਿਹਾ ਜੀ ਮੈਂ ਉਮੀਦ ਕਰਦਾ ਕਿ ਇੱਕ ਜ਼ਿੰਮੇਵਾਰੀ ਦੇ ਤੌਰ 'ਤੇ ਤਾਂ ਪੰਜਾਬੀਆਂ ਨੂੰ ਜ਼ਰੂਰ ਇਹ ਫਿਲਮ ਦੇਖਣ ਜਾਣਾ ਚਾਹੀਦਾ, ਬਜ਼ੁਰਗਾਂ ਅਤੇ ਬੱਚਿਆਂ ਦੇ ਨਾਲ ਲੈ ਕੇ, ਕਿਉਂਕਿ ਬਹੁਤ ਘੱਟ ਇਹੋ ਜਿਹੇ ਮੌਕੇ ਆਉਂਦੇ ਆ ਜਦੋਂ ਇਹੋ ਜਿਹੀ ਵੱਡੀ ਫਿਲਮ ਇੰਡਸਟਰੀ ਤੁਹਾਡੀ ਹਿਸਟਰੀ ਦਾ ਉਹ ਪਹਿਲੂ ਚੱਕ ਕੇ ਇੱਕ ਦੁਨੀਆ ਦੇ ਵੱਡੇ ਸਿਨੇਮਾ 'ਤੇ ਲੈ ਕੇ ਜਾਂਦੀ ਆ, ਜਿਹਨੂੰ ਤੁਸੀਂ ਕੇਨਸ ਰਿਪਰੈਜ਼ੈਂਟ ਕਰ ਰਹੇ ਹੋ, ਜਿਹਦੇ ਪ੍ਰੀਮੀਅਰ ਲੰਡਨ ਹੋ ਰਹੇ ਨੇ, ਜਿਹਨੂੰ ਅਵਾਰਡ ਸੈਨ ਫਰਾਂਸਿਸਕੋ 'ਚ ਮਿਲ ਰਹੇ ਨੇ। ਸੋ ਸਾਡਾ ਇੱਕ ਫਰਜ਼ ਬਣਦਾ ਓਬਵੀਅਸਲੀ, ਬਟ ਸਾਡੇ ਜੇ ਮੈਂਟਲੀ ਦੇਖੀਏ, ਸਾਈਕੋਲੋਜੀਕਲੀ ਸਾਡਾ ਸਾਡਾ ਹਾਲੇ ਸਿਨੇਮਾ ਇੰਨਾ ਗਰੋ ਨਹੀਂ ਹੋਇਆ ਕਿ ਉਹ ਇਹੋ ਜਿਹੀਆਂ ਫਿਲਮਾਂ ਨੂੰ ਬਹੁਤ ਜ਼ਿਆਦਾ ਦਾਦ ਦੇ ਸਕੇ। ਪਰ ਮੈਂ ਉਮੀਦ ਜ਼ਰੂਰ ਕਰਾਂਗਾ ਕਿਉਂਕਿ ਅਸੀਂ ਪੰਜਾਬੀ ਹੋਣ ਦੇ ਨਾਤੇ ਔਰ ਮੈਂ ਜਿੰਨੇ ਕੁ ਮੈਨੂੰ ਸੁਣਨ ਵਾਲੇ ਆ, ਸ਼ਾਇਦ ਉਹਨੂੰ ਲੱਗੂਗਾ ਕਿ ਯਾਰ ਦੇਖੀਏ ਇਹਨਾਂ ਨੇ ਕੀਤਾ ਕੀ ਹੈ ਬੇਸਿਕਲੀ, ਸੋ ਸ਼ਾਇਦ ਉਹ ਚੈੱਕ ਕਰਨ ਚਲੇ ਜਾਣ।
ਅੱਛਾ, ਤੁਸੀਂ ਪੰਜਾਬੀ ਹੋ, ਪੰਜਾਬੀ ਗਾਇਕੀ ਦੀ, ਪੰਜਾਬੀ ਸੱਭਿਆਚਾਰ ਦੀ, ਪੰਜਾਬੀ ਭਾਸ਼ਾ ਦੀ ਪ੍ਰਤੀਨਿਧਤਾ ਕਰਦੇ ਹੋ ਦੇਸ਼ਾਂ ਵਿਦੇਸ਼ਾਂ ਦੇ ਵਿੱਚ।
ਜੀ ਜੀ
ਤੁਹਾਨੂੰ ਕਦੇ ਇਹ ਚੀਜ਼ ਦਾ ਦੁੱਖ ਨਹੀਂ ਹੋਇਆ ਜਾਂ ਮਹਿਸੂਸ ਨਹੀਂ ਹੋਇਆ ਵੀ Punjab ਦੇ ਵਿੱਚ ਬਹੁਤ ਅਮੀਰ ਵਿਸ਼ੇ ਪਏ ਨੇ, ਜਿਵੇਂ ਆਪਾਂ ਮਹਾਰਾਜਾ ਦਲੀਪ ਸਿੰਘ ਦੀ ਗੱਲ ਕਰਨੀ, ਬਾਹਰੋਂ ਲੋਕ ਆ ਕੇ ਸਾਡੇ ਵਿਸ਼ੇ ਤੇ, ਸਾਡੇ Punjab ਤੇ ਫਿਲਮਾਂ ਬਣਾ ਰਹੇ ਆ, ਪਰ ਅਸੀਂ ਹੋਰ ਹੀ ਪਾਸੇ ਤੁਰੇ ਹੋਏ ਹਾਂ।
ਹਾਂਜੀ। ਆ ਮੈਂ ਉਹੀ ਕਿਹਾ ਨਾ ਕਿ ਉਹਦੇ ਲਈ ਇੱਕ ਮਾਈਂਡਸੈਟ ਚਾਹੀਦਾ ਕਿ ਤੁਹਾਨੂੰ ਗਵਾਉਣ ਦੇ ਲਈ ਵੀ ਜਿਗਰਾ ਰੱਖਣਾ ਪੈਣਾ, ਕਿਉਂਕਿ ਇਹ ਇਹਦੇ ਦੇ ਜਿਹੜੇ ਸਟੋਰੀਜ਼ ਦੀ ਤੁਸੀਂ ਗੱਲ ਕਰਦੇ ਹੋ, ਜਦੋਂ ਤੁਸੀਂ ਬਾਇਓਪਿਕ ਪੀਰੀਅਡ ਡਰਾਮਾ ਕਰਨਾ ਹੁੰਦਾ ਤੇ ਮਲਟੀਪਲਾਈ ਫਾਈਵ ਟਾਈਮ ਹੋ ਜਾਂਦਾ ਉਹਦਾ ਬਜਟ ਓਬਵੀਅਸਲੀ। ਸੋ ਕਿਉਂਕਿ ਸਾਡੀ ਕਮਿਊਨਿਟੀ ਜੇ ਗਲੋਬਲੀ ਦੇਖਿਆ ਜਾਵੇ ਏਡੀ ਵੱਡੀ ਨਹੀਂ ਹੈ ਕਿ ਉਹਦੇ 'ਚੋਂ ਦੁਬਾਰਾ ਉਹਦੇ ਬੈਕਅਪਸ ਆ ਸਕਣਗੇ, ਉਹਦੀ ਮਤਲਬ ਕਿ ਭਰਪਾਈ ਹੋ ਸਕੇਗੀ ਜੋ ਕੁਛ ਉਹਦਾ ਬਜਟ ਲੱਗੇਗਾ। ਇਸ ਕਰਕੇ ਰਿਸਕ ਫੈਕਟਰ ਬਹੁਤ ਜ਼ਿਆਦਾ ਹੋ ਜਾਂਦੇ ਆ। ਜਦੋਂ ਹੁਣ ਇਸ ਫਿਲਮ ਨੂੰ ਇੰਗਲਿਸ਼ ਬਣਾਉਣ ਦਾ ਫਾਇਦਾ ਇਹ ਆ ਕਿ Punjab ਬੇਸ਼ੱਕ ਅੱਧਾ ਦੇਖੇ ਜਾਂ ਪੱਚੀ ਪਰਸੈਂਟ ਦੇਖੇ, ਪਰ ਬਾਕੀ ਦੁਨੀਆ ਨੇ ਵੀ ਦੇਖਣੀ ਆ ਉਹਨੀ। ਸੋ ਇਸ ਕਰਕੇ ਉਹਨਾਂ ਦੇ ਕੈਲਕੂਲੇਸ਼ਨ ਓਬਵੀਅਸਲੀ ਉਹਨਾਂ ਦੀ ਵੀ ਹੋਊਗੀ, ਪ੍ਰੋਡਕਸ਼ਨ ਹਾਊਸ ਦੀ ਹੁੰਦੀ ਹੈ। ਸੋ ਜਿੱਦਾਂ ਤੁਸੀਂ ਕਿਹਾ ਕਿ ਹੁਣ ਉਹ ਉਹ ਪਰਸਨਲੀ ਆ ਕੇ ਤਾਂ Punjab 'ਚ ਉਹ ਪ੍ਰਮੋਸ਼ਨ ਕਰਨਗੇ ਨਹੀਂ, ਇਹ ਤਾਂ ਸਾਨੂੰ ਲੱਗਦਾ ਕਿ ਯਾਰ ਅਸੀਂ ਸਾਡਾ ਫਰਜ਼ ਬਣਦਾ।
ਸਾਡਾ ਵੀ ਕੋਈ ਫਰਜ਼ ਹੈਗਾ ਆਪਣੇ ਵਿਸ਼ੇ ਨੂੰ।
ਅਸੀਂ ਹੁਣ ਮੈਂ ਜਿੰਨਾ ਚਿਰ Punjab ਇੱਥੇ ਆਇਆ, ਮੇਰੇ ਕੋਲ ਚਾਰ ਪੰਜ ਦਿਨ ਸੀਗੇ, ਮੈਂ ਡੇਲੀ ਅਸੀਂ ਮੀਡੀਆ ਨੂੰ ਮਿਲ ਰਹੇ ਹਾਂ, ਅਸੀਂ ਜਿੱਥੇ ਜਾ ਸਕਦੇ ਮਹਾਰਾਜਾ ਰਣਜੀਤ ਸਿੰਘ ਉਹਨਾਂ ਦੀ ਬਰਸੀ ਦੇ ਉੱਤੇ ਅਸੀਂ ਵਾਰ ਹਰੀ ਸਿੰਘ ਨਲੂਆ ਰਿਲੀਜ਼ ਕੀਤੀ ਹੈ। ਜਿੰਨਾ ਕਲਚਰ ਦੇ ਲਈ ਅਸੀਂ ਕਰ ਸਕਦੇ ਹਾਂ, ਅਸੀਂ ਬਹੁਤ ਫੋਰਸਫੁਲੀ ਉਹਨਾਂ ਨੂੰ ਤਿਆਰ ਕਰਕੇ ਗਿਆ ਸੀਗਾ ਕਿ ਪਲੀਜ਼ ਡਬ ਕਰੋ ਪੰਜਾਬੀ ਦੇ ਵਿੱਚ, ਕਿਉਂਕਿ Maharaja Dalip Singh basically born in Punjab ਹੈ ਨਾ, ਅਤੇ ਮੈਂ ਤੁਹਾਡਾ ਲੀਡ ਆਰਟਿਸਟ Punjab ਦਾ, ਤੁਹਾਡੇ ਕੋਲ ਉਹ ਆਡੀਅੰਸ ਹੈਗੀ ਆ, why you are losing that? ਅਤੇ ਫਿਰ ਉਹ ਮੰਨੇ ਕਿ ਅੱਛਾ do that, ਕਿਉਂਕਿ ਉਹ ਤਾਂ ਸਾਡਾ ਹੀ ਫਰਜ਼ ਸੀ, ਪੰਜਾਬੀ ਉਹਨਾਂ ਨੂੰ ਤਾਂ ਆਉਂਦੀ ਨਹੀਂ। ਅਸੀਂ ਫਿਰ ਉਹਦੀਆਂ ਟਰਾਂਸਲੇਸ਼ਨ ਕਰਨੀਆਂ, ਫਿਰ ਮੈਂ ਐਲ ਏ ਗਿਆ, ਉਹਦੀ ਡਬਿੰਗ ਕੀਤੀ। ਫਿਰ ਫਿਰ ਡਿਸੀਜਨ ਹੋਇਆ ਕਿ ਸ਼ਬਾਨਾ ਆਜ਼ਮੀ ਜੀ ਦੀ ਆਡੀਅੰਸ ਹਿੰਦੀ ਆ, ਹਿੰਦੀ ਵੀ ਕਰ ਲਈਏ। ਫਿਰ ਅਸੀਂ Sound and Vision in Mumbai ਪਿਛਲੇ ਤਕਰੀਬਨ ਡੇਢ ਮਹੀਨੇ ਤੋਂ ਉਹਦੇ 'ਤੇ ਕੰਮ ਚੱਲ ਰਿਹਾ ਸੀ। ਆਰਟਿਸਟ ਹਾਇਰ ਕਰਨੇ ਪੈਂਦੇ, ਤੁਹਾਨੂੰ ਪਤਾ ਬ੍ਰਿਟਿਸ਼ ਐਕਟਰਸ ਤਾਂ ਐਕਟਿੰਗ ਉਹਨਾਂ ਨੇ ਤਾਂ ਇੰਗਲਿਸ਼ ਹੀ ਬੋਲਣੀ ਸੀ, ਆਪਣੀ ਡਬਿੰਗ ਤਾਂ ਹਿੰਦੀ 'ਚ ਕਰਨੋਂ ਰਹੇ, ਫਿਰ ਤੁਹਾਨੂੰ ਅਕੋਰਡਿੰਗਲੀ ਸਾਰਾ ਕੁਝ। ਹੁਣ ਰੀਸੈਂਟਲੀ ਉਹਦੇ ਮਤਲਬ ਫਸਟ ਕਾਪੀਜ਼ ਆਈਆਂ ਸਾਡੇ ਕੋਲ ਪੰਜਾਬੀ ਤੇ ਹਿੰਦੀ, beautifully dubbed, and all credits goes to Mona Shetty and his team. ਉਹਨਾਂ ਨੇ ਬਹੁਤ ਸੋਹਣਾ ਕੰਮ ਕੀਤਾ। ਮੈਂ ਵੀ ਉੱਥੇ ਜਾ ਕੇ ਜਦੋਂ ਕਰਦਾ ਸੀ, ਬਾਲੀਵੁੱਡ ਫਿਲਮ ਇੰਡਸਟਰੀ 'ਚ ਬਹੁਤ ਜ਼ਿਆਦਾ ਬਾਰੀਕ ਅਤੇ ਖੂਬਸੂਰਤੀ ਨਾਲ ਕੰਮ ਕਰਨ ਵਾਲੇ ਬੜੇ ਟੈਲੈਂਟਡ ਲੋਕ ਬੈਠੇ ਨੇ। ਔਰ ਇੱਥੇ ਇੱਥੇ ਜਿਹੜਾ ਕੰਮ ਇੱਕ ਦਿਨ 'ਚ ਹੋ ਸਕਦਾ, ਉਹ ਕਈ ਵਾਰੀ ਅਮਰੀਕਨ ਫਿਲਮ ਇੰਡਸਟਰੀ 'ਚ ਪੰਦਰਾਂ ਦਿਨ ਲੱਗਦੇ, ਕਿਉਂਕਿ ਉਹ ਟੂ ਪ੍ਰੋਫੈਸ਼ਨਲ ਆ। ਪਹਿਲਾਂ ਉਹਨਾਂ ਨੇ ਐਗਰੀਮੈਂਟਸ ਕਰਨੇ ਨੇ, ਫਿਰ ਉਹਨਾਂ ਦੀ ਸੈਚਰਡੇ ਸੰਡੇ ਛੁੱਟੀ ਹੁੰਦੀ ਆ, ਫਿਰ ਉਹਨਾਂ ਦਾ ਕੁਛ ਹੋ ਜਾਂਦਾ। ਸੋ ਉਹ ਬਹੁਤ ਉਹਨਾਂ ਦਾ ਵਰਕ ਪ੍ਰੋਸੈਸ ਪ੍ਰੋਫੈਸ਼ਨਲ ਬਹੁਤ ਹੈ ਪਰ ਸਲੋ ਬਹੁਤ ਆ। ਸੋ ਇੰਡੀਅਨ ਬੋਰਨ ਬੰਦੇ ਨੂੰ ਇਹ ਲੱਗਦਾ ਯਾਰ ਕੁਝ ਕਰ ਹੀ ਨਹੀਂ ਰਿਹਾ। ਇਸੇ ਕਰਕੇ ਫਿਲਮ ਦੋ ਸਾਲ ਪੋਸਟ ਪ੍ਰੋਡਕਸ਼ਨ 'ਤੇ ਪਈ ਰਹੀ, ਪੰਦਰਾਂ ਐਡੀਟਰਸ ਕੋਲ ਗਈ, ਫਿਰ ਉਹਦੇ ਰੈਫਰੈਂਸ ਲੈਂਦੇ ਆ, ਪਹਿਲਾਂ ਸਕ੍ਰਿਪਟ ਡਾਇਰੈਕਟਰਸ ਡਾਕਟਰਸ ਕੋਲ ਜਾਂਦੀ ਹੈ ਕਿ ਅੱਛਾ ਸਕ੍ਰਿਪਟ 'ਚ ਕੀ ਕੀ ਫਾਲਟ ਆ, ਪਹਿਲੀ ਕੱਢ ਲਓ ਤਾਂ ਕਿ ਸ਼ੂਟ ਜ਼ਾਇਆ ਨਾ ਜਾਵੇ। ਸੋ ਪੇਪਰ ਵਰਕ ਬਹੁਤ ਜ਼ਿਆਦਾ।
ਪੇਪਰ ਵਰਕ ਕਾਫੀ ਉਹਨੂੰ ਕਹਿ ਸਕਦੇ ਹਾਂ,
ਹਾਂਜੀ, ਜਦੋਂ ਮੈਨੂੰ ਸਵੇਰੇ ਸ਼ੂਟਿੰਗ ਦੇ ਲਈ ਉਹ ਆਉਂਦਾ ਹੁੰਦਾ ਸੀ ਸਕੈਜੂਲ ਡੇ ਦਾ, ਅਤੇ ਉਹਦੇ 'ਚ ਮਿੰਟ ਹੁੰਦੇ ਸੀਗੇ ਕਿ ਮੈਂ ਹਮੇਸ਼ਾ ਦੱਸਦਾ ਹੁੰਦਾ ਕਿ ਆਈ ਵਾਸ ਅਮੇਜ਼ਡ ਕਿ ਉਹਨਾਂ ਨੇ ਕਹਿਣਾ ਕਿ ਫਾਈਵ ਥਰਟੀ ਤੁਹਾਡੀ ਫਾਈਵ ਥਰਟੀ ਏ ਐਮ ਤੁਹਾਡੀ ਸੈੱਟ 'ਤੇ ਕਾਲ ਆ, ਸੋ ਤੁਸੀਂ ਫਾਈਵ ਟਵੰਟੀ ਥ੍ਰੀ 'ਤੇ ਗੇਟ 'ਤੇ ਹੋਣੇ ਚਾਹੀਦੇ ਆ ਉਹਦੇ, ਹੈ ਨਾ, ਤੁਹਾਨੂੰ ਕਾਰ ਪਿਕਅਪ ਕਰਨਾ ਹੋਊਗੀ ਹੋਟਲ ਤੋਂ, ਫਿਰ ਤੁਸੀਂ ਫਾਈਵ ਥਰਟੀ ਫਾਈਵ ਤੱਕ ਆਪਣਾ ਬ੍ਰੇਕਫਾਸਟ ਡਨ ਕਰ ਲੈਣਾ ਅਤੇ ਫਾਈਵ ਫੋਰਟੀ ਫਾਈਵ 'ਤੇ ਤੁਸੀਂ ਮੇਕਅਪ 'ਚ ਹੋਣੇ ਚਾਹੀਦੇ ਆ ਅਤੇ ਸਿਕਸ ਏ ਐਮ ਤੁਸੀਂ ਔਨ ਸੈੱਟ ਹੋਣੇ ਚਾਹੀਦੇ ਆ। ਸੋ ਉਹ ਜਿਹੜੀ ਮਤਲਬ ਕਿ ਮੇਨਟੇਨੈਂਸ ਆਫ ਮੈਨੇਜਮੈਂਟ ਹੈ, ਪ੍ਰੋਫੈਸ਼ਨਲਿਜ਼ਮ ਆ, that's incredible.
ਪ੍ਰੋਫੈਸ਼ਨਲਿਜ਼ਮ ਜਿਹੜਾ।
ਉਹਦੇ ਕਰਕੇ ਮੇਰੇ ਖਿਆਲ ਉਹ ਫਿਲਮ ਇੰਡਸਟਰੀ ਇੰਨੀ ਗਰੋ ਕੀਤੀ ਹੈ।
ਚਲੋ ਹੁਣ ਫਿਲਮ ਚ ਨਿਕਲ ਕੇ Satinder Sartaj ਵੱਲ ਹੀ ਵਾਪਸ ਆਉਂਦੇ ਹਾਂ।
ਜੀ
Satinder Sartaj ਨੂੰ ਜੇ ਡਿਸਕ੍ਰਾਈਬ ਕਰਨਾ ਹੋਵੇ ਤੇ ਕਿੰਨਾ ਸ਼ਬਦਾਂ ਨੂੰ ਕੀਤਾ ਜਾ ਸਕਦਾ?
ਹਾਂਜੀ। ਹਾਂ, ਡਿਸਕ੍ਰਾਈਬ ਜੇ ਇੱਕ ਲਫ਼ਜ਼ ਕਰਨਾ ਹੋਵੇ, ਮੈਂ ਮੈਨੂੰ ਨਵਾਂ ਲਫ਼ਜ਼ ਇੱਕ ਲੱਭਿਆ, ਪਰਹੇਜ਼ਦਾਰ। ਅਤੇ ਮੈਂ ਜ਼ਿਆਦਾਤਰ ਪਰਹੇਜ਼ ਕਰਦਾ, ਕਿਉਂਕਿ ਕਹਿੰਦੇ ਮਸਲੇ ਮਤਲਬ ਕੁਛ ਵੀ ਚੀਜ਼ ਹੋਵੇ, ਮੇਰੀ ਜ਼ਿੰਦਗੀ ਦਾ ਫਲਸਫਾ ਹੈ ਕਿ ਇਲਾਜ ਨਾਲੋਂ ਪਰਹੇਜ਼ ਚੰਗਾ। ਜੇ ਮੈਂ ਟੈਟੂ ਬਣਾਉਣਾ ਹੋਵੇ ਤਾਂ ਸ਼ਾਇਦ ਇਹੀ ਬਣਾਊਂਗਾ। ਅਤੇ ਮੈਨੂੰ ਲੱਗਦਾ ਕਿ ਵਕਤ ਜ਼ਾਇਆ ਕਰਨਾ ਮੇਰੇ ਲਈ ਸਭ ਤੋਂ ਵੱਡੀ ਹਾਨੀ ਹੈ। ਮੈਂ ਜ਼ਿੰਦਗੀ 'ਚ ਇਸੇ ਗੱਲ ਦਾ ਫਖਰ ਹੈ ਮੈਨੂੰ ਕਿ ਮੈਂ ਜਦੋਂ ਯੂਨੀਵਰਸਿਟੀ ਹੁੰਦਾ ਸੀ, nine to nine university the library ਖੁੱਲ੍ਹਦੀ ਸੀ ਅਤੇ ਮੈਂ eight fifty nine to nine zero one P M 'ਤੇ ਉੱਥੇ ਰਹਿੰਦਾ ਸੀ। ਸੋ ਮੈਂ ਕਦੀ ਵੀ ਵਕਤ ਨਹੀਂ ਜ਼ਾਇਆ ਕੀਤਾ। ਸੋ ਮੇਰੇ ਖਿਆਲ 'ਚ ਇਸੇ ਕਰਕੇ ਇੰਨੀ ਅਰਲੀ ਏਜ 'ਚ ਤੁਸੀਂ ਰਾਇਲ ਅਲਬਰਟ ਹਾਲ ਲੰਡਨ ਵਰਗੀ ਪ੍ਰੈਸਟੀਜੀਅਸ ਕਨਸਰਟ ਹਾਲ 'ਚ ਪਰਫੋਰਮ ਕਰ ਸਕੇ ਆ, ਤੁਸੀਂ ਕੇਨਸ ਅਫੋਰਡ ਕਰ ਸਕੇ ਆ। ਸੋ ਮੇਰੇ ਖਿਆਲ 'ਚ this will depict me and describe me very beautifully.
ਇਸ ਤਰ੍ਹਾਂ ਜੀ ਤੁਹਾਡੇ ਨਾਮ ਨਾਲ ਅਕਸਰ, ਮੈਨੂੰ ਨਹੀਂ ਪਤਾ ਤੁਸੀਂ ਆਪ ਲਾਉਣੇ ਜਾਂ ਨਹੀਂ ਲਾਉਣੇ, ਆਮ ਤੌਰ ਤੇ ਲੋਕ Satinder Sartaj ਤੋਂ ਪਹਿਲਾਂ ਸੂਫੀ ਗਾਇਕ Satinder Sartaj ਲਾਉਂਦੇ ਨੇ, ਤੁਸੀਂ ਇਸ ਨਾਮ ਨਾਲ ਕਿੰਨਾ ਕੁ ਸਹਿਮਤ ਹੋ?
ਹਾਂਜੀ। ਹਾਂ, ਸੂਫੀ ਮੈਨੂੰ ਇਸ ਕਰਕੇ ਲੱਗ ਗਿਆ ਕਿਉਂਕਿ ਮੇਰੀ ਡਾਕਟਰੇਟ ਸੂਫੀਜ਼ਮ 'ਚ ਸੀ। ਪਰ ਮੈਨੂੰ ਲੱਗਦਾ ਕਿ ਸੂਫੀ ਹੋਣਾ ਇੱਕ ਬਹੁਤ ਉਹ ਅਲੱਗਾ ਚੀਜ਼ ਹੈ, ਵੱਖਰੀ ਚੀਜ਼ ਹੈ। ਉਹਦੇ ਲਈ ਤੁਹਾਨੂੰ ਹੋ ਸਕਦਾ ਤੁਹਾਡਾ ਦੁਨੀਆਂਦਾਰੀ ਤੋਂ ਮੋਹ ਉੱਠ ਜੇ, ਤੁਹਾਡਾ ਤੁਹਾਡਾ ਰਾਬਤਾ ਹੀ ਨਾ ਰਹੇ, ਮੀਡੀਆ ਨਾਲ ਤੁਸੀਂ ਕਨਵਰਸੇਸ਼ਨ ਨਹੀਂ ਕਰ ਸਕਦੇ। ਉਹਦੇ ਲਈ ਇੱਕ ਅਲੌਕਿਕ ਚਾਹੀਦਾ, ਇਲਾਹੀ ਵਜੂ
ਸੂਫੀ ਮਤ ਆਪਣੇ ਆਪ 'ਚ ਇੱਕ ਸੰਸਾਰ।
ਸੰਸਾਰ ਆ, ਆਪਣੇ ਆਪ 'ਚ ਇੱਕ ਸਾਈਕੋਲੋਜੀ ਆ, ਬੇਸਿਕਲੀ ਸਟੇਟ ਆਫ ਮਾਈਂਡ ਆ ਸੂਫੀਜ਼ਮ ਜਿਹੜਾ।
ਅਸੀਂ ਲੋਕ ਸੂਫੀ ਨਹੀਂ ਕਹਿ ਸਕਦੇ, ਪਰ ਮੈਂ ਸੂਫੀਜ਼ਮ ਦੇ ਵਰਗਾ ਹੋਣ ਦੀ ਕੋਸ਼ਿਸ਼ ਜ਼ਰੂਰ ਕਰਦਾ। ਸੂਫੀਜ਼ਮ ਦੀਆਂ ਜਿਹੜੀਆਂ ਬੇਸਿਕ ਨੇਚਰਸ ਇਹ ਹੈ ਕਿ ਸਾਰਿਆਂ ਨਾਲ ਮੁਹੱਬਤ ਕਰੋ, ਕਿਸੇ ਦੇ ਦਰਦ ਨੂੰ ਆਪਣਾ ਸਮਝੋ, ਕਿਸੇ ਦੀ ਹਮਾਇਤ ਕਰ ਸਕਦੇ ਹੋ ਤਾਂ ਕਰੋ, ਝੂਠ ਨਾ ਬੋਲੋ। ਬੇਸਿਕ ਨੇਚਰ ਆਫ ਐਵਰੀ ਜਿਹੜਾ ਰਿਲੀਜਨ ਆ, ਉਹ ਇਹੀ ਹੁੰਦਾ। ਤਾਂ ਸੂਫੀਜ਼ਮ ਵੀ ਇੱਕ ਕਿਸਮ ਦਾ ਰਿਲੀਜਨ ਹੋ ਗਿਆ ਹੌਲੀ ਹੌਲੀ ਹਲ, ਤੇ ਉਹਨਾਂ ਨੇ ਸਾਰੀਆਂ ਚੰਗਿਆਈਆਂ ਜਿੱਥੋਂ ਜਿੱਥੋਂ ਚੱਕ ਸਕਦੇ ਸੀਗੇ, ਪਰ ਉਹਨਾਂ ਦਾ ਜਿਹੜਾ ਸਭ ਤੋਂ ਇੰਪੋਰਟੈਂਟ ਪਾਰਟ ਐਸਟੈਬਲਿਸ਼ ਹੋਇਆ ਦੁਨੀਆ ਦੇ ਵਿੱਚ, ਉਹ ਹੈਗਾ ਕਿ ਉਹ ਮਿਊਜ਼ਿਕ ਤੇ ਨੱਚਣਾ ਗਾਉਣਾ ਉਹਦੇ ਵਿੱਚ ਜਾਇਜ਼ ਮੰਨਿਆ ਗਿਆ, ਕਿਉਂਕਿ ਇਸਲਾਮ 'ਚੋਂ ਜਦੋਂ ਸੂਫੀਜ਼ਮ ਅਲੱਗਾ ਹੋਇਆ ਤੇ ਉਹਦੇ 'ਚ ਜਾਇਜ਼ ਨਹੀਂ ਸੀ।
ਸੰਗੀਤ ਨੂੰ ਵੈਸੇ ਵੀ ਕਾਲਾ ਜਾਦੂ ਦੀ ਸੰਗਿਆ ਦਿੱਤੀ
ਹਾਂਜੀ ਹਾਂਜੀ ਹਾਂ, ਸੋ ਇਸ ਕਰਕੇ ਹੁਣ ਵੀ ਅੱਜ ਕਈ ਜਗ੍ਹਾ ਜਿਹੜੇ ਇਸਲਾਮ ਦੇ ਵਿੱਚ ਕਈ ਜਗ੍ਹਾ ਤੇ ਸੂਫੀਆਂ ਨੂੰ ਇੰਨੀ ਜ਼ਿਆਦਾ ਅਹਿਮੀਅਤ ਨਹੀਂ ਦਿੱਤੀ ਜਾਂਦੀ, ਕਹਿੰਦੀ ਅਸੀਂ ਅਸੀਂ ਸ਼ੀਆ ਆ, ਅਸੀਂ ਸੁੰਨੀ ਆ, ਅਸੀਂ ਸੂਫੀ ਨਹੀਂ ਆ। ਬਟ ਸੂਫੀਜ਼ਮ the impact ਮੇਰੀ ਪੋਇਟਰੀ ਤੇ ਹੈਗਾ, ਬਟ ਮੈਨੂੰ ਲੱਗਦਾ ਕਿ this is more literary ਤੇ ਜਿਹੜੀ ਤੁਹਾਡੇ ਕਲਚਰ ਨੂੰ ਰਿਪਰੈਜ਼ੈਂਟ ਕਰਦੀ। ਹੁਣ ਜੇ ਤੁਸੀਂ ਮੋਤੀਆ ਚਮੇਲੀ ਨਿੱਕੀ ਜਿਹੀ ਕੁੜੀ ਨੂੰ ਕਹੋਗੇ, ਉਹਦੇ ਵਿੱਚ ਮੋਰ ਲਿਟਰੇਚਰ ਹੈ, ਨਾ ਕਿ ਸੂਫੀਜ਼ਮ ਆ। ਬਟ ਸੂਫੀਜ਼ਮ ਦਾ ਅਸਰ ਹੈਗਾ, ਉਹ ਕੀ ਆ ਕਿ ਚੰਗਿਆਈ ਆ, ਸਿਦਕ ਆ, ਤਲਬ ਆ।
ਭਾਸ਼ਾ ਦਾ ਪ੍ਰਵਾਹ ਜਿਹੜਾ ਉਹ ਠੀਕ ਹੈ।
ਹਾਂਜੀ, ਭਾਸ਼ਾ ਦਾ, ਹਾਂਜੀ, ਪਰਸ਼ੀਅਨ ਪਰਸ਼ੀਅਨ ਲਿਟਰੇਚਰ, ਕਿਉਂਕਿ ਫਾਰਸੀ ਜਿਹੜੇ ਪਹਿਲੇ ਸੂਫੀ ਹੋਏ ਆ ਨਾਈਨਥ ਏਟਥ ਸੈਂਚੁਰੀ ਦੇ, ਉਹ ਫਾਰਸੀ ਜ਼ਬਾਨ 'ਚ ਲਿਖੇ ਗਏ। ਇਸੇ ਕਰਕੇ ਸਾਡੀ ਕੰਪਨੀ ਦਾ ਨਾਮ ਫਿਰਦੌਸ ਹੈ, ਸਾਡੇ ਘਰ ਮੇਰੇ ਮੋਟਰਸਾਈਕਲ ਦਾ ਨਾਮ ਫਿਰਦੌਸੀ ਸੀ। ਸੋ ਉਹ ਚੀਜ਼ਾਂ ਮੇਰੇ ਤੇ ਇਤਫਾਕਨ ਅਸਰ ਹੋ ਗਿਆ ਹੋਇਆ।
ਜਾਂਦੇ ਜਾਂਦੇ ਉਹ ਗੀਤ ਜਿਸ ਤੋਂ ਸਤਿੰਦਰ ਤੋਂ ਸਰਤਾਜ ਬਣੇ।
ਜੀ ਜੀ। Sai ਵੇ ਸਾਡੀ ਫਰਿਆਦ ਤੇਰੇ ਤਾਈਂ, Sai ਵੇ ਬਾਹੋਂ ਫੜ ਬੇੜੇ ਬੰਨੇ ਲਾਈਂ, Sai ਵੇ ਮੇਰਿਆਂ ਗੁਨਾਹਾਂ ਨੂੰ ਲੁਕਾਈਂ, Sai ਵੇ ਮੇਰੇ ਨਾਲ ਨਾਲ ਤੂੰ ਵੀ ਗਾਈਂ, ਸੱਚੀ ਵੇ ਸੱਚੀ ਸਰਤਾਜ ਹੀ ਬਣਾਈ।
Thank you, ਇਸ ਗੱਲਬਾਤ ਲਈ ਬਹੁਤ ਬਹੁਤ ਸ਼ੁਕਰੀਆ।
ਮਿਹਰਬਾਨੀ।